ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਅਲਮਾਰੀਆਂ ਵਾਲਾ ਮੁੱਦਾ ਭਾਈ ਤੁਸੀਂ ਦੇਖਿਆ ਹੀ ਆ, ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਅਲਮਾਰੀਆਂ ਵਾਲੇ ਵੀਡੀਓ ਨੂੰ, ਹੈਨਾ। ਤੇ ਅਲਮਾਰੀਆਂ ਚਲੋ ਹੈ ਵੀ ਬਹੁਤ ਜ਼ਰੂਰੀ ਤੀਆਂ, ਕਿਉਂਕਿ ਬੱਚਿਆਂ ਦੇ ਕੱਪੜੇ ਕਾਫੀ, ਹੁਣ ਤੁਹਾਨੂੰ ਪਤਾ ਹੀ ਆ, ਇੱਕ ਤਾਂ ਸਿਆਲ ਦੇ ਕੱਪੜੇ ਐਟੋਮੈਟਿਕਲੀ ਜ਼ਿਆਦਾ ਹੁੰਦੇ, ਹਨਾ। ਨੰਬਰ 2 ਫਿਰ ਬੱਚਿਆਂ ਦੇ ਤਿੰਨ ਦੇ ਹੁਣ ਕੱਪੜੇ ਥੋੜ੍ਹਾ ਜਿਹਾ ਮੁਸ਼ਕਲ। ਸਿਆਲ ਵਿੱਚ ਇੱਦਾਂ ਹੈ, ਕਪੈਸਿਟੀ ਕੱਪੜਿਆਂ ਦੀ ਸਾਰੀ ਉਹ ਵੱਧ ਜਾਂਦੀ। ਜਿਹੜੇ ਸਾਡੇ ਕੱਪੜੇ ਆ, ਹੁਣ ਜੈਕਟਾਂ ਹੋ ਗਈਆਂ, ਕੋਟੀਆਂ ਹੋ ਗਈਆਂ, ਇੱਕ ਇੱਕ ਰੈਂਕ ਤਾਂ ਉਹੀ ਘੇਰ ਲੈਂਦੇ ਆ। ਤੇ ਫਿਰ ਜੈਸਮੀਨ ਦੇ ਹੋ ਗਏ, ਮੇਰੇ, ਉੱਧਰ ਬਾਈ ਦੇ, ਭਾਬੀ ਦੇ, ਹਨਾ, ਅਲਮਾਰੀਆਂ ਸਿਆਲ ਦੇ ਕੱਪੜਿਆਂ ਨਾਲ ਭਰ ਗਈਆਂ, ਤਾਂ ਕਰਕੇ ਨਵੀਆਂ ਲਿਆਉਣੀਆਂ ਪਈਆਂ। ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਅਲਮਾਰੀ ਵਾਲੀਆਂ ਵੀਡੀਓ ਨੂੰ। ਤੇ ਅੱਜ ਭਾਈ ਆਪਣੇ ਹੁਣ ਘਰਾਂ ਹਰਾ ਮੁਰਗਾ ਲੱਗਿਆ ਜੀ ਬਣਨ, ਕਹਿੰਦੇ ਹਰਾ ਮੁਰਗਾ ਕਹਿੰਦੇ ਆ ਇਹਨੂੰ। ਤੇ ਮੈਂ ਦੁੱਧ ਤੋਂ ਆਇਆ ਤਾਂ ਟਾਈਮ ਹੋ ਗਿਆ ਕਾਫੀ, 1-1:30 ਵੱਜ ਗਿਆ। ਤੇ ਹਰਾ ਮੁਰਗੇ ਦੀ ਭਾਈ ਤਿਆਰੀ ਚੱਲ ਰਹੀ ਆ ਜੋਰਾਂ ਸ਼ੋਰਾਂ ਤੇ। ਹੈਂ, ਜੈਸਮੀਨ ਬੈਠੀ ਆ, ਮੰਮੀ ਬੈਠੇ ਆ। ਤੇ ਹਰੇ ਮੁਰਗੇ ਦੀ ਐਨ ਧੁਆਈ ਧੂਈ ਹੋ ਗਈ, ਹੈਂ, ਚੁੱਲ੍ਹੇ ਪਰ ਚੜ੍ਹਾ ਤਾ। ਤੇ ਆਜੋ ਫਿਰ ਮਿਲਦੇ ਆ ਉਧਰ ਫੈਮਿਲੀ ਨੂੰ ਤੇ ਕਰਦੇ ਆ ਜੀ ਗੱਲਾਂ ਬਾਤਾਂ, ਨਾਲੇ ਦਿਖਾਉਂਦੇ ਆ ਤੁਹਾਨੂੰ ਹਰਾ ਮੁਰਗਾ, ਸਵਾਦ ਵੀ ਦਿਖਾਵਾਂਗੇ ਹਰੇ ਮੁਰਗੇ ਦਾ ਕਿਵੇਂ ਦਾ ਬਣਿਆ। ਆਜੋ ਫਿਰ। ਆਹ ਦੇਖੋ ਬਾਈ ਜੀ, ਪਹਿਲਾਂ ਤਾਂ ਇਹਨੂੰ ਮਿਲੋ ਸਾਡੇ ਲੱਡੂ ਨੂੰ। ਆ ਦੇਖੀ ਇੱਕ ਮਿੰਟ ਇੱਧਰ, ਆਹ ਹਾਲਤ ਦੇਖੋ ਇਹਨੇ ਕਿਆ ਕਰੀ ਵੀ ਆਪਣੀ, ਅੱਧਾ ਸਿਰ ਮਿੱਟੀ ਨਾਲ ਲਬੇੜੀ।
ਡੰਗਰਾਂ ਵਾਸਤੇ ਆਈ ਆ।
ਨੂਰੇ, ਓਏ, ਇੱਕ ਮਿੰਟ, ਉਹ ਗੱਲ ਤਾਂ ਸੁਣ ਮੇਰੀ। ਚੱਲ ਰਹਿਣ ਦੇ, ਰਹਿਣ ਦੇ।
ਰਹਿਣ ਦੇ, ਰਹਿਣ ਦੇ ਨਾ।
ਅੱਧਾ ਸਿਰ ਪਤਾ ਨਹੀਂ ਕਿੱਥੇ ਮਿੱਟੀ ਮਾ ਗੱਡ ਕੇ ਆਈ ਆ, ਅੱਧਾ ਸਿਰ ਮਿੱਟੀ ਨਾਲ ਲਬੇੜਿਆ ਪਿਆ। ਤੇ ਮਿਲੋ ਜੀ ਇੱਧਰ ਭਾਈ ਮਾਤਾ ਜੀ ਨੂੰ। ਹਾਂਜੀ ਮਾਤਾ ਜੀ।
ਕਾਹਤੋਂ ਪਿਆ?
ਧੂੰਆਂ ਪੈ ਗਿਆ? ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ ਦੇਖਾਂ, ਮੈਂ ਕਿਹਾ ਅੱਖਾਂ ਜਿਹੀਆਂ ਮਲੀ ਜਾਂਦੀ ਮੰਮੀ।
ਅੱਗ ਬੁਝ ਗਈ ਵਿੱਚ ਨੂੰ। ਵਿੱਚ ਨੂੰ ਅੱਗ ਬੁਝ ਗਈ।
ਅੱਛਾ, ਅੱਛਾ, ਅੱਛਾ।
ਤਾਂ ਹੋ ਗਿਆ, ਤਾਂ ਧੂੰਆਂ ਪੈ ਗਿਆ ਭਾਈ।
ਠੀਕ ਆ, ਠੀਕ ਆ, ਠੀਕ ਆ। ਤੇ ਹਾਂਜੀ ਮੈਡਮ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਲੱਗੇ ਹੋਏ ਆ ਜੀ ਅੱਜ ਸਾਗ ਧਰਨ। ਸਾਡੇ ਨਾ ਲਾਗ ਖੇਤ ਆ, ਕਿਹਨਾਂ ਦੇ ਮੰਮੀ?
ਉਹਨਾਂ ਦੇ ਆ, ਆਪਣੇ ਵਿੱਚ ਤੇ ਆ।
ਕਿਆ ਨਾਮ ਆ ਉਹਨਾਂ ਦਾ?
ਨਰਿੰਦਰ।
ਨਰਿੰਦਰ ਭਾਬੀ ਨਾਲ ਦੇ।
ਹੂੰ, ਹੂੰ, ਹੂੰ। ਸੰਤੂ ਵੀਰੇ ਰਾਹੀਂ, ਹੈ ਨਾ?
ਹਾਂ।
ਠੀਕ ਆ, ਉਹ ਵੀਰ ਨੇ ਇੰਨੀ ਮਿਹਨਤ ਕਰੀ ਆ ਬਾਈ। ਸਲੂਟ ਆ ਉਹਨਾਂ ਨੂੰ। ਠੀਕ ਆ?
ਬਿਲਕੁਲ, ਬਿਲਕੁਲ।
ਜ਼ਰੂਰ ਵੀਡੀਓ ਦੇਖਣਗੇ ਉਹ। ਭਾਈ, ਬਹੁਤ ਬਹੁਤ thank you ਭਾਜੀ ਤੁਹਾਡਾ, ਤੁਸੀਂ ਇੰਨਾ ਕੁਛ ਬੀਜਿਆ, ਅਸੀਂ ਵੱਢਣ ਜੋਗੇ ਹੋਏ ਤੁਹਾਡਾ।
ਉਹਨੂੰ ਸ਼ੌਕ ਬਹੁਤ ਆ।
ਉਹ ਵੀ ਅਸੀਂ ਚੋਰੀ ਨਹੀਂ, ਅਸੀਂ ਫੋਨ ਉਹਦਾ ਵੀਡੀਓ ਵਿੱਚ ਕਹਿੰਦੇ ਆ।
ਅਸੀਂ ਦੇਖ ਲਓ ਕਿੰਨੇ ਮੁਲਕ ਦੇ ਸਾਹਮਣੇ ਕਹਿੰਦੇ ਆ ਜੀ, ਅਸੀਂ ਸਵੇਰੇ ਉਹਨਾਂ ਤੇ ਲੈ ਕੇ ਆਏ ਆ ਜੀ ਮੂਲੀਆਂ ਪੱਟ ਕੇ।
ਹਾਂ, ਸਵੇਰੇ ਮੂਲੀ।
ਦੱਸਿਆ ਨਹੀਂ ਹੈਗਾ, ਅਸੀਂ ਹੁਣ ਵੀਡੀਓ ਦੇ ਜ਼ਰੀਏ ਦੱਸਦੇ ਆ ਵੀ ਅਸੀਂ ਤੁਹਾਡੇ ਖੇਤ 'ਚ ਇੱਕ ਮੂਲੀਆਂ ਪੱਟੀਆਂ, ਅੱਜ ਇੱਕ ਸਾਗ ਲੈ ਕੇ ਆਂਦਾ।
ਹੋਰ।
ਨਾ, ਉਹ ਤਾਂ ਕੁਛ ਨਹੀਂ ਕਹਿੰਦਾ।
ਮੇਥੀ, ਬਾਥੂ, ਪੁਦੀਨਾ, ਨਾ ਉਹ ਸਾਰਾ ਗੋਭੀ, ਸਰੋਂ, ਰਾਇਆ, ਤੋੜੀਆ, ਫਿਰ ਉਹ ਕਿਆ ਕਹਿੰਦੇ, ਸੋਏ, ਮੇਥੇ।
ਹਾਂ। ਬੱਲੇ ਬੱਲੇ, ਸਾਰੀਆਂ ਆਈਟਮਾਂ ਉੱਥੇ ਹੀ ਦੇ।
ਸਾਰੀਆਂ ਲੈ ਆਈ, ਬਾਥੂ। ਉੱਥੇ ਤੇ।
ਉਹ
ਫਿਰ ਸਾਗ ਆਪਣੇ ਤੇ ਤੋੜਿਆ ਉਰੇ ਤੇ ਥੋੜਾ ਜਿਹਾ, ਉਧਰ ਵੀ ਲਈ ਸਾਗ ਹੈ ਤਾਂ।
ਹਾਂ, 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 ਹਾਂ।
ਬਾਥੂ ਉਹਦਾ ਲਿਆਈ, ਦੂਏ ਦਾ, ਗੋਭੀ, ਸਰੋਂ।
ਅੱਛਾ।
ਦੂਈ ਸਰੋਂ, ਰਾਇਆ।
ਹਾਂ।
ਅਰੇ ਇਹ ਵੀ ਤੋੜੀਆ ਵੀ ਥੋੜਾ ਜਿਹਾ ਲਿਆਈ, ਕੁਛ ਆਪਣੇ ਤੇ ਤੋੜਿਆ।
ਹੁਣ ਸੁਣੋ, ਇਹ ਮੈਂ ਕਾਹਤੇ ਕਿਹਾ ਜੀ ਵੀਡੀਓ 'ਚ। ਸਵੇਰੇ ਮੈਂ ਕਿਹਾ, ਮੈਂ ਕਿਹਾ ਮੰਮੀ ਵੀ ਰਵਿੰਦਰ ਨਾਲ ਸ਼ਰਤ ਲੱਗੀ ਹੋਈ ਆ ਵੀ ਹਫ਼ਤਾ ਕੁ ਜਿਹੜੀਆਂ ਉਹਨਾਂ ਨੂੰ ਅਲੱਗ-ਅਲੱਗ ਚੀਜ਼ਾਂ ਖਿਲਾਉਣੀਆਂ ਜੀ, ਅੱਜ ਕੁਛ ਖਾਣ ਨੂੰ ਨਹੀਂ ਹੈਗਾ। ਮੰਮੀ ਕਹਿੰਦੇ ਫਿਰ ਤੇਰਾ ਕਿਆ ਦੇਵਾਂ? ਮੈਂ ਕਿਹਾ ਮੰਮੀ ਮੂਲੀਆਂ ਲਿਆ ਦਿਓ ਜੀ। ਮੈਂ ਕਹਿੰਦੀ ਅੱਛਾ, ਚਲੋ। ਮੰਮੀ ਨੇ ਐ ਕਹਿਤਾ ਵੀ ਅੱਛਾ, ਮੈਨੂੰ ਲੱਗਿਆ ਮੰਮੀ ਨੇ ਧਿਆਨ ਨਹੀਂ ਦਿੱਤਾ ਗੱਲ ਪਰ। ਮੈਂ ਪਾਪਾ ਜੀ ਨੂੰ ਕਿਹਾ, ਮੈਂ ਪਾਪਾ ਜੀ ਕਿਸੇ ਤੇ ਮੂਲੀਆਂ ਲਿਆ ਦਿਓ। ਮੈਂ ਨਹੀਂ ਜਾਣਾ ਸਵੇਰੇ ਸਵੇਰੇ ਚੋਰੀ ਕਰਨ ਕਿਤੇ। ਉਹਨਾਂ ਨੇ ਆਏ ਕਹਿਤਾ।
ਕਹਿੰਦਾ ਮੈਂ ਅੰਮ੍ਰਿਤ ਛਕਿਆ, ਮੈਂ ਚੋਰੀ, ਮੈਂ ਕਿਹਾ ਚੋਰੀ ਥੋੜਾ ਲੈਣੀ ਹੈ।
ਮੈਂ ਕਿਹਾ
ਸਾਰਿਆਂ ਤੋਂ ਸਰੇਆਮ ਦੇਖਣਾ ਤੁਹਾਨੂੰ।
ਮੈਂ ਕਿਹਾ ਲੈ, ਹੁਣ ਸ਼ਰੇਆਮ ਅਸੀਂ ਵੀਡੀਓ 'ਚ ਕਹਿਣਾ ਬਈ ਅਸੀਂ ਤੁਹਾਡੇ ਖੇਤ 'ਚੋਂ ਛੇ ਸੱਤ ਮੂਲੀਆਂ ਪੱਟ ਕੇ ਲੈ ਕੇ ਆਏ ਹਾਂ।
ਹਾਂ।
ਹੋਰ ਦੱਸੋ ਕੀ ਚਾਹੀਦਾ? ਫਿਰ ਵੀ ਕਹਿਤਾ, ਦੇਖ ਲਓ।
ਕਹਿਤਾ। ਹਾਂ। ਉਹ ਵੀ ਆਪਣਾ ਹੀ ਆ, ਉਹਦਾ ਬੰਦਾ ਘੈਂਟ ਆ, ਉਹ ਨਹੀਂ ਕੁਛ ਕਹਿੰਦਾ। ਤੇ ਹਾਂ, ਸਾਰੇ ਹੀ ਬੰਦੇ ਵਧੀਆ।
ਸਾਰੇ ਘੈਂਟ ਆ ਘਰ ਦੇ। ਪਤਾ ਨੀ ਵੀ ਆਪਣੇ ਹੀ ਆ, ਆਪਣੇ ਥੋੜੇ ਜਵਾਬ ਦੇ ਦੂੰਗੇ ਉਹ।
ਬਿਲਕੁਲ, ਬਿਲਕੁਲ।
ਸਾਰੀ ਦੁਨੀਆ ਨਾ ਆਪਣੀ ਹੁੰਦੀ ਆ।
ਉਹ ਤਾਂ ਹੋਰ ਨੂੰ ਵੀ ਜਵਾਬ ਆਂਟੀ ਦਾ ਸੁਭਾਅ ਠੀਕ ਆ ਭਾਈ, ਉਹ ਕਿਸੇ ਨੂੰ ਵੀ ਨਹੀਂ ਜਵਾਬ ਦਿੰਦੀ ਹੈਗੀ।
ਹਲੇ
ਜਿਹੜੀ ਮਰਜ਼ੀ ਚੀਜ਼ ਲੈ ਜਵੇ, ਕਿਸੇ ਨੂੰ ਨਹੀਂ ਉਹ ਕਹਿਣਾ ਉਹਨੇ।
ਜਿਵੇਂ ਹੁਣ ਠੰਡ ਹੁੰਦੀ ਆ, ਠੰਡਾਂ 'ਚ ਕਈ ਵਾਰ ਮੇਥੇ ਵਾਲੀ ਰੋਟੀ ਖਾਣ ਨੂੰ ਦਿਲ ਕਰਦਾ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਉਹ ਕਰਨੇ ਮੇਥੇ ਮੁੱਥੇ। ਮੰਮੀ ਕਹਿੰਦੇ ਵੀ ਮੈਂ ਆਂਟੀ ਨੂੰ ਪੁੱਛਣੀ ਆ ਵੀ ਜੇ ਉਹਨਾਂ ਦਾ ਬੀਜ ਹੋਇਆ ਆਪਾਂ ਪਿੱਛੇ ਗੇਰ ਦੂੰਗੇ ਮੇਥੇ, ਵੀ ਹੋ ਜੂਗੇ। ਤਾਂ ਕਰਕੇ ਫਿਰ ਹੁਣ ਦੇਖਦੇ
ਆਪਣੇ ਬੀਜਦੇ ਆ, ਹੁਣ ਦੇਖਦੇ ਆ, ਤਾਂ ਨਿਆਣੇ ਕਰਕੇ ਟਾਈਮ ਨਹੀਂ ਨਾ।
ਮੰਮੀ ਕਿ ਆ ਚੱਕ ਜਾਂ ਵਿੱਚ ਤੇ ਹੁਣ ਕੱਢੂਗੇ ਨਾ, ਇੱਕ ਵਾਰ ਇੱਧਰ ਨੂੰ ਦੇਖਿਓ। ਹਾਂ, ਇੱਥੇ ਹੀ ਦੇਖੀ ਜੈਸਮੀਨ, ਤੂੰ ਵੀ ਦੇਖ ਖੁਸ਼ ਹੋ ਕੇ। ਬਸ।
ਇੰਨਾ ਵਧੀਆ ਸਾਗ ਬਣਦਾ।
ਫੋਟੋ ਖਿੱਚ, ਫੋਟੋ ਖਿੱਚੀ ਆ ਤੁਹਾਡੀ ਭਾਈ।
ਧਰਿਆ ਵਾ ਸੀ। ਵਿਆਹ ਧਰਿਆ ਵਾ, ਵਿਆਹ ਕਹਿ ਦਿੰਦੇ ਆ, ਸਾਗ ਬਣਾਉਣਾ ਤਾਂ ਦੂਸਰਾ ਵਿਆਹ ਧਰ ਲਿਆ ਵਾ।
ਦੂਸਰਾ ਵਿਆਹ ਧਰ ਲਿਆ। ਦੂਸਰਾ ਕਿਹਦਾ ਵਿਆਹ?
ਕਰ ਦੇ।
ਮੰਮੀ ਦੇਖ ਲਓ ਜੀ ਹੁਣ।
ਕਹਿੰਦੀ ਦੂਸਰਾ ਵਿਆਹ ਧਰ ਲਿਆ। ਫਿਰ ਜਾਂ ਤਾਂ ਐਂ ਕਹਿ ਵੀ ਭਾਈ ਸਾਗ ਧਰਿਆ, ਵਿਆਹ ਧਰ ਲਿਆ।
ਤੂੰ ਕਿਹਾ ਵੀ ਸਾਗ ਧਰਿਆ, ਦੂਸਰਾ ਵਿਆਹ ਧਰ ਲਿਆ।
ਅੱਛਾ, ਫਿਰ ਹੁਣ ਇੱਕ ਜ਼ਰੂਰੀ ਗੱਲ ਇਹ ਆ।
ਹਾਂ।
ਦੀਦੀਆਂ ਨੂੰ ਬੁਲਾਈਏ ਇੱਕ ਅੱਧਾ ਦਿਨ, ਕਰੀਏ ਡਿਸਕਸ਼ਨ, ਨੂਰ ਦਾ ਬਰਥਡੇ ਮਨਾਈਏ। ਅੱਗੇ ਸ਼ਹੀਦੀ ਦੇ ਦਿਨ ਵੀ ਆਉਣੇ ਆ ਫਿਰ। ਹਾਂ। ਫਿਰ ਕੁਛ ਨਹੀਂ ਹੋਣਾ ਹੈਗਾ, ਤਾਂ ਕਰਕੇ ਫਿਰ ਸ਼ਹੀਦੀ ਸ਼ੁਰੂ ਹੋਣੇ ਆ।
ਇਹ ਵੀ ਗੱਲ ਠੀਕ ਆ। ਉਹ ਦਿਨਾਂ 'ਚ ਭਾਈ ਚੰਗੇ ਨਹੀਂ ਲੱਗਦੇ ਮਨਾਉਂਦੇ। ਤੇ ਹੁਣ ਆਪਾਂ ਕਰੀਏ ਦੀਦੀ ਹੋਰਾਂ ਨੂੰ
ਮਾੜਾ ਜਿਹਾ ਪੁੱਛ ਲੈਂਦੇ ਆ ਵੀ ਦੀਦੀ ਤੁਸੀਂ ਦੱਸੋ ਕੀ ਕਰੀਏ।
ਹਾਂ, ਕਿਉਂਕਿ ਬਾਈ ਭੈਣਾਂ ਦੀ ਸਲਾਹ ਤੇ ਬਿਨਾਂ ਆਪਾਂ ਕੁਛ ਕਰਨਾ ਹੈ ਨਹੀਂ।
ਕਿਸੇ ਦਿਨ ਕਿਸੇ ਨੂੰ ਕੋਈ ਕੰਮ ਹੁੰਦਾ, ਕਿਸੇ ਦਿਨ ਕਿਸੇ ਨੂੰ ਕੋਈ ਕੰਮ ਹੁੰਦਾ।
ਹਾਂ।
ਫਿਰ ਐਂ ਹੋਊਗਾ ਵੀ ਅਸੀਂ ਉਹ ਸਲਾਹ ਦਿੱਤੀ ਤੀ ਵੀ ਅੱਜ ਕੰਮ ਰਹਿਣ ਦੋ ਉਹ ਕਰਨ ਨੂੰ।
ਹਾਂ।
ਵੀ ਅੱਜ ਪ੍ਰੋਗਰਾਮ ਅੱਜ ਰੱਖ ਲਓ ਭਾਈ।
ਬਿਲਕੁਲ, ਹਾਂ, ਇਹ ਤਾਂ ਹੈ। ਤੇ ਆਹ ਵੀ ਮੰਮੀ ਕੰਮ ਲੋਟ ਆ, ਹਨਾ?
ਹੋਰ?
ਆ ਚਰਮਚੀ ਜੀ ਵਾਲਾ।
ਇਹ ਚਰਮਚੀ ਕਿਆ?
ਚਰਮਚੀ।
ਮੰਮੀ ਕਿਹਨੂੰ ਕਹਿੰਦੇ ਚਰਮਚੀ?
ਆਹ, ਆ ਜਿਹੜੀ
ਝਰਨੀ ਵੀ ਕਹਿੰਦੇ ਆ, ਚਿਰਮਚੀ ਵੀ ਕਹਿੰਦੇ।
ਮੈਨੂੰ ਨਹੀਂ ਸੀ ਪਤਾ ਚਰਮਚੀ।
ਚਰਮਚੀ।
ਵੀ ਕਹਿੰਦੇ, ਝਰਨੀ।
ਇਹਨੂੰ ਪਤਾ ਕਿੱਥੇ ਲੈ ਕੇ ਆਏ ਸੀ ਆਪਾਂ? ਲੈ ਕੇ ਆਏ ਥੇ ਜੋਹੜ ਜੀ ਤੋਂ।
ਇਹ?
ਹਾਂ, ਜੋਹੜ ਜੀ ਸਾਹਿਬ ਤੋਂ ਲੈ ਕੇ ਆਏ ਤੇ ਆਪਾਂ।
ਅੱਛਾ।
ਆਹ ਚਰਮਚੀ ਜੀ।
ਹਾਂਜੀ।
ਆਹ।
ਹਾਂ, 100 ਰੁਪਏ ਦੀ ਮਿਲਦੀ ਤੀ, ਮੈਂ ਲੈ
ਇਹ ਆਪਣੇ ਕੋਲ ਤਿੰਨ ਹੋ ਗਈਆਂ ਹੁਣ। ਦੋ ਤਾਂ ਦੂਈਆਂ ਹੋ ਗਈਆਂ।
ਬੜੀਆਂ।
ਪਰਾਤ ਵਰਗੀਆਂ।
ਪਰਾਤ ਵਰਗੀਆਂ।
ਇੱਕ ਆਹ ਹੋ ਗਈ।
ਇਹ ਗੋਲ ਹੋ ਗਈ।
ਆਹ ਮੰਮੀ ਮੈਂ ਕਹਿੰਦਾ ਜ਼ਿਆਦਾ ਲੋਟ ਆ।
ਨਹੀਂ, ਨਹੀਂ, ਉਹ ਲੋਟ ਉਹ ਵੀ ਹੈ।
ਪਤਾ ਕਿਆ, ਇਹਦੇ ਚ ਮੰਮੀ ਸਬਜ਼ੀ ਸੁਬਜ਼ੀ
ਇਹਦੇ ਵਿੱਚ ਮਤਲਬ, ਹਾਂ, ਚਲੋ ਉਹ ਵੀ ਠੀਕ ਆ ਵੈਸੇ।
ਸਬਜ਼ੀ ਸੁਬਜ਼ੀ ਧੋ ਹੋ ਜਾਂਦੀ ਹੈ। ਜੇ ਕੋਈ ਚੀਜ਼ ਧੋ ਹੋ ਜਾਂਦੀ ਹੈ, ਉਹਦੇ ਵਿੱਚ ਆਏ ਆ ਚੌਲ ਚੂਲ ਪਿੱਛੇ ਨੂੰ ਤਾਰ ਹੋ ਜਾਂਦੀ ਉਹਨਾਂ ਵਿੱਚ।
ਹਾਂ।
ਖੁੱਲੇ ਹੁੰਦੇ ਨੇ ਚੌਲ, ਜ਼ਿਆਦਾ ਹੁੰਦੇ ਆ, ਪਰ ਬੜੇ ਵਿੱਚ ਇਹਦੇ ਵਿੱਚ ਜ਼ਿਆਦਾ ਹੋ ਜਾਂਦੇ, ਘੇਪਾ ਜਿਹਾ ਹੋ ਜਾਂਦਾ ਨਾ, ਫਿਰ ਇਕੱਠੇ ਹੋ ਜਾਂਦੇ।
ਆ ਮਾੜੀ ਜਿਹੀ ਦੇਖਿਓ।
ਬਿਲਕੁਲ, ਬਿਲਕੁਲ। ਇਹਦੇ ਵਿੱਚ ਨਹੀਂ ਪੈਣੀ, ਇਹਦੇ 'ਚ ਤਾਂ ਹੱਥ ਗਲੇ ਕੱਢਣੀ ਪੈਣੀ ਆ।
ਤੇ ਦੂਸਰੀ ਗੱਲ ਆਇਆ, ਵੀਡੀਓ ਨਹੀਂ ਸ਼ੂਟ ਹੋਈ ਜੀ, ਮੈਂ ਚਲੇ ਗਈ ਸੀਗੀ ਰੋਪੜ ਨੂੰ ਸਰਦਾਰ ਜੀ ਨਾਲ ਦਵਾਈ ਜੀ ਨੂੰ। ਤੇ ਮੰਮੀ ਨੇ ਪਹਿਲਾਂ ਸਾਗ ਧੋਤਾ ਸੀ, ਪਰ ਫਿਰ ਮੰਮੀ ਕਿਆ ਹੋਇਆ ਤੁਹਾਨੂੰ, ਫੇਰ ਲੱਗੇ ਵੇ ਤੁਸੀਂ?
ਲੱਗਦੇ ਹੀ ਮੈਨੂੰ ਮਿੱਟੀ ਜੀ ਥੋੜੀ ਥੋੜੀ।
ਅੱਛਾ।
ਉਹ ਨੂਰ ਕਰੀ ਜਾਂਦੀ ਛੇੜਖਾਨੀ।
ਉਹ ਨੂਰ ਨੇ ਤਾਂ ਮੈਂ ਉਹ ਟੱਪ ਜਿਹਾ ਚੱਕਿਆ।
ਲਬੇੜਿਆ ਪਿਆ ਉਹਨੇ।
ਉਹ ਸਿਰ ਹੋਰ, ਉਹ ਟੱਪ।
ਮੈਨੂੰ ਲੱਗਦਾ ਮਿੱਟੀ ਪਾ ਤੀ, ਮੈਨੂੰ ਸ਼ੱਕ ਪਈ, ਮੈਂ ਝਿੜਕੀ ਉਹ ਤਾਂ ਕਰਦੀ, ਮੈਂ ਕਿਹਾ ਮਿੱਟੀ ਪਾ ਤੀ ਲੈ, ਨੱਠ ਗਈ ਫਿਰ ਕੋਲ ਤੇ।
ਲੈ, ਉਹ ਟੱਪ ਦੇ ਵਿੱਚ ਪਰਨੇ ਪਏ ਧੋਣੇ ਵਾਲੇ ਨੀਲੇ ਜੇ ਮਾਂ।
ਹਾਂ।
ਉਹ ਉਹਨਾਂ ਪਰ ਮਿੱਟੀ ਓ ਮਿੱਟੀ ਸਿੱਟੀ ਪਈ।
ਹੋਰ? ਹੋਰ? ਪਾਈ ਜਾਂਦੀ ਆ ਉਹ ਤਾਂ ਕਰਦੀ ਆ।
ਮੁੱਠੀਆਂ ਭਰ ਲਿਆਂਦੀ ਆ। ਇੱਕ ਅੱਧੀ ਮੁੱਠੀ ਖਾ ਲੈਂਦੀ ਆ।
ਉਹ ਹਾਕਾ ਮਾਰਦਾ ਏ।
ਹਾਂ ਲੱਡੂ।
ਇਹਦੇ ਕਰਕੇ ਫਿਰ ਮੈਂ ਦੁਬਾਰਾ ਧੋਣਾ ਪੈ ਗਿਆ ਮੈਨੂੰ।
ਹਾਂ, ਕਿਆ ਕਹਿੰਦਾ ਤੂੰ? ਦੱਸ। ਇਹ ਕਾਂਟੋ। ਕਿਆ ਕਹਿੰਦਾ ਸਾਡਾ ਡੱਡੂ ਜਾ? ਹੈਂ? ਹੁਣ ਬੋਲਦਾ ਨਹੀਂ। ਇਹ ਹੁਣ ਬੋਲਦਾ ਨਹੀਂ। ਇਹ ਹੁਣ ਬੋਲਦਾ ਨਹੀਂ।
ਹੁਣ ਦੇਖ ਲਓ ਨੂਰ ਨੂੰ।
ਆ ਮਿਲ, ਇੱਧਰ ਮਿਲੋ ਜੀ ਸਾਡੇ ਲੱਡੂ ਨੂੰ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਪੁੱਤ, ਬੁਲਾ ਦੇ।
ਕਹਿੰਦੀ ਚੇੜ ਮਾਰਨੀ ਆ।
ਹੈਂ? ਚਪੇੜਾਂ ਮਾਰੂੰਗੀ? ਕਿਹਦੇ? ਕਿਹਦੇ ਮਾਰੂੰਗਾ? ਕਿਹਦੇ? ਚਾਚੂ ਦੇ ਮਾਰੂੰਗਾ। ਅੱਛਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਮੈਂ ਨਹੀਂ ਸਤਿ ਸ੍ਰੀ ਅਕਾਲ ਬੁਲਾਉਣੀ ਇਹਦੀ। ਬੁਲਾ ਦੇ ਪੁੱਤ।
ਮੈਂ ਲਸਣ ਛਿੱਲਦੀ ਆ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਤੁਤਲੋ ਜੀ, ਸਤਿ ਸ੍ਰੀ ਅਕਾਲ ਬੁਲਾ। ਗਿਰ ਗਿਆ, ਕੋਈ ਗੱਲ ਨਹੀਂ, ਫਿਰ ਸਤਿ ਸ੍ਰੀ ਅਕਾਲ ਬੁਲਾ ਦੇ। ਬੁਲਾ ਦੇ ਪੁੱਤ।
ਬੁਲਾ ਦੇ ਪੁੱਤ, ਕਹਦੇ ਸਤਿ ਸ੍ਰੀ ਅਕਾਲ ਜੀ।
ਬੁਲਾਈ।
ਕਿ ਗੁੱਡ ਮਾਰਨਿੰਗ ਕਹਦੇ ਫਿਰ।
ਫਿਰ ਲਾਵਾਂ ਤੇਰੇ ਕੰਨ ਪਰ ਇੱਕ, ਹੈਂ? ਆ ਦੇਖ, ਆ ਦੇਖ, ਲਾਵਾਂ ਇੱਕ? ਮੈਂ ਨਹੀਂ। ਸਿਰ ਦੇਖ ਲਓ ਲਬੇੜਿਆ ਬਾਜੀ, ਆ ਦੇਖੋ।
ਡੰਗਰਾਂ ਵਾਸਤੇ ਲਬੇੜ ਕੇ।
ਮਿੱਟੀ ਉਹ ਮਿੱਟੀ, ਲੈ ਦੱਸ। ਨਲਾਉਣੀ ਆ ਹੁਣ ਢਾਹ ਕੇ ਦੇਖੀ, ਫੇਰ ਰੋਊਂਗੀ ਵੀ ਹਾਂ ਮੈਂ ਸਿਰ ਨਹੀਂ ਨਹਾਣਾ। ਲਓ ਜੀ ਭਾਈ।
ਅੱਜ ਪਤਾ ਕਿਆ ਕਰਿਆ? ਅੱਜ ਮੰਮੀ ਨੇ ਹਰਗੁਣ ਨੂੰ ਉੱਪਰ ਬਾਥਰੂਮ ਨਹੀਂ ਕਰਨ ਦਿੱਤਾ, ਮੰਮੀ ਨੇ ਡਾਇਪਰ ਖੋਲਤਾ ਹਰਗੁਣ ਦਾ। ਮੰਮੀ ਨੇ ਤਿੰਨ ਚਾਰ ਵਾਰੀ ਹਰਗੁਣ ਨੂੰ ਨੀਚੇ ਬਾਥਰੂਮ ਕਰਾ, ਉਹ ਵੀ ਚੁੱਪ ਕਰਕੇ ਕਰ ਲੈਂਦੀ, ਦੇਖ ਲਓ।
ਨਹੀਂ, ਵਧੀਆ ਗੱਲ ਆ।
ਨਿਆਣੇ ਨੂੰ ਹਿਲਾਓ ਨਾ, ਜਿੱਕਣਾ ਹਿਲਾਓਗੇ ਉੱਕਣਾ ਹਿਲ ਜਾਣਾ।
ਨਿਆਣੇ ਨੇ, ਹਾਂ।
ਹਿਲਾਣਾ ਹੀ ਨਹੀਂ ਹੈਗਾ, ਚੂਚੂ ਕਰਦਾ ਕਰੀ ਜਾਣ ਦੇ, ਡਾਇਪਰ ਲਾਈ ਜਾਣ, ਡਾਇਪਰ ਲਾਈ ਜਾਣ, ਫਿਰ ਨਿਆਣਾ ਉਹੀ ਜਿਹੀ ਆਦਤ ਪੈ ਜਾਂਦੀ।
ਉਹੋ ਜਿਹੀ ਆਦਤ ਪੈ ਜਾਂਦੀ, ਹਾਂ।
ਨਿਆਣੇ ਨੂੰ ਐ ਵੀ ਜੇ ਅਸੀਂ ਸਿਖਾਉਂਗੇ ਤਾਂ ਹੀ।
ਮੈਨੂੰ ਥੋੜਾ ਜਿਹਾ ਤਾਂ ਡਰ ਲੱਗੀ ਜਾਂਦਾ, ਜਿਵੇਂ ਕਹਿ ਦਿੰਦੇ ਆ, ਹਵਾ ਲੱਗ ਜਾਣੀ, ਹਵਾ ਲੱਗ ਜਾਣੀ।
ਨਹੀਂ, ਨਹੀਂ।
ਉਹ ਡਰ ਲੱਗ ਮੈਨੂੰ ਤਾਂ ਮੰਮੀ ਹੁਣ ਤੰਗ ਆ।
ਰਾਤ ਨੂੰ ਲਾ ਦੇਵੇ, ਦਿਨ ਚ ਨਾ ਲਾਵੇ। ਜੇ ਜਾਣਾ ਕਿਤੇ ਤਾਂ ਜਦ ਲਾ ਦੋ। ਦਿਨ ਚ ਆਪਣਾ ਜਿੱਕਣਾ ਹੁਣ ਧੁੱਪਾਂ ਏ ਬਾਹਰ, ਜ਼ਿਆਦਾ ਠੰਡ ਹੋਊਗੀ, ਧੁੰਦਾਂ ਪੈਣ ਲੱਗੀ, ਫੇਰ ਬੇਸ਼ੱਕ ਤੇ ਲਾ।
ਫੇਰ ਲੱਗ ਜੂਗਾ।
ਹਾਂ, ਹੁਣ ਨਾ ਲਾਓ।
ਬਿਲਕੁਲ, ਹਾਂ।
ਐ ਨਾ ਨਿਆਣੇ ਦੇ ਖਾਜ ਹੋਈ ਜਾਂਦੀ।
ਫੇਰ ਉਦਾਂ, ਹਾਂ।
ਲਾਲ ਲਾਲ ਹੋ ਜਾਂਦਾ।
ਚੀਕਾਂ ਚੁੱਕਾਂ ਜਿਹੀਆਂ ਪੈਣ ਦਾ ਵੀ ਡਰ ਆ।
ਇਹਦੇ ਕਰਕੇ ਮੈਂ ਸਵੇਰ ਦੀ ਤਿੰਨ ਚਾਰ ਵਾਰੀ ਕਰਾਤਾ ਮੈਂ। ਜਦੇ ਕਰ ਲੈਂਦੀ ਹੈ।
ਮੰਮੀ, ਇਹਦੇ ਚ ਵੀ ਸਾਗ ਆ।
ਨਿਆਣੇ ਸਿੱਖਣ ਦਾ ਆਹੀ ਉਹ ਹੁੰਦਾ। ਹੋਰ।
ਬੱਲੇ ਬੱਲੇ।
ਓਏ, ਨਜ਼ਰ ਨਾ ਲਾ ਦੀਂ।
ਓਹੋ, ਇਹ ਵੀ ਕੰਮ ਖਰਾਬ।
ਸ਼ੈਤਾਨ ਤੇ ਲੁਕੋਇਆ ਵਾ ਤਾਂ।
ਅੱਛਾ, ਨੂਰ ਤੇ, ਹੈਂ?
ਹੋਰ।
ਲਓ ਜੀ ਭਾਈ।
ਧੋ ਕੇ ਮੈਂ ਉਹ ਕਰ ਲਿਆ ਤਾ।
ਸਾਗ ਅੱਜ ਗਰਮਾ ਗਰਮ।
ਇਹਨੇ ਫੇਰ ਖਿੰਡਾ ਦੇਣਾ ਆ। ਮੈਂ ਪਰਾਤਾਂ ਕੋਲ ਲਿਆਈ, ਇਹਨੂੰ ਮੈਂ ਲਿਫਾਫੇ ਪਾ ਲਈ।
ਦੇਸੀ ਘੀ ਦਾ ਪਾ ਕੇ ਚਮਚਾ ਵਿੱਚ।
ਸਾਗ ਨੂੰ ਤਰਸੇ ਪਏ ਤੇ ਅਸੀਂ ਭਾਈ, ਹੁਣ ਵਿਆਹ ਕਰਕੇ ਸਾਤੇ ਸਾਗ ਨਹੀਂ ਬਣਿਆ।
ਸਾਗ ਨਹੀਂ ਬਣਿਆ, ਖਾਸੀ ਦੇਰ ਹੋ ਗਈ ਤੀ।
ਹਾਂ।
ਤੇ ਨਾਲੇ ਇੱਕ ਹੋਰ ਆ ਮੰਮੀ, ਹੈ ਤਾਂ ਸਾਗ ਵਿਆਹ ਵਿੱਚ ਵੀ ਤਾਂ, ਪਰ ਉੱਥੇ ਉੱਥੇ ਗੱਲ ਉਹ ਨਹੀਂ ਬਣਦੀ ਜਿਹੜੀ ਘਰਾਂ ਗੱਲ ਬਣਦੀ ਆ।
ਉਹੋ ਜਿਹੀ ਗੱਲ ਨਹੀਂ ਬਣਦੀ।
ਗੱਲ ਤਾਂ ਆਹ।
ਗੱਲ ਨਹੀਂ ਨਾ ਬਣਦੀ।
ਠੀਕ ਨੀ? ਜਿਹੜੀ ਘਰ
ਉਹ ਤਾਂ ਪਤਾ ਨੌ ਸਾਗ ਆ ਵੀ ਸਾਗ ਹੈਗਾ ਗੈਲ ਰੋਟੀ, ਮੱਕੀ ਦੀ ਰੋਟੀ ਸਾਗ ਹੈ। ਮੱਕੀ ਦੀ ਰੋਟੀ ਠੀਕ ਹੈ ਜੀ, ਸਾਗ ਨਹੀਂ
ਸੀਟੀਆਂ ਮਰਾ ਦਿੰਦੇ ਆ ਜੀ।
ਹੈਂ?
ਕੁੱਕਰ 'ਚ ਸੀਟੀਆਂ ਸੂਟੀਆਂ ਮਰਾ ਦਿੰਦੇ ਆ ਜੀ।
ਹਾਂ, ਜਿਹੜੀ ਘਰਾਂ ਗੱਲ ਬਣਨੀ ਆ।
ਹੁਣ 2-3 ਘੰਟੇ ਰਿੱਝਣਾ, 3-4 ਘੰਟੇ ਹੀ ਨੇ।
ਹਾਂ, ਇਹ ਵੀ ਗੱਲ ਆ ਭਾਈ।
ਹੋਰ।
ਘਰ ਵਰਗੀ ਰੀਸ ਥੋੜੀ ਆ।
ਹੱਸਦੀ ਆ ਮੈਂ ਤੈਨੂੰ, ਨਜ਼ਰ ਨਾ ਲਾ ਦੀਂ।
ਨਹੀਂ,
ਮੈਨੂੰ ਆਇਆ ਤਾਂ ਮੈਂ ਤਾਂ ਪਾ ਲਿਆ ਤਾਂ ਨਾ ਮੈਂ।
ਉਹ ਤਾਂ ਇੱਕ ਗੱਲ ਆ ਮੰਮੀ, ਦੇਖ ਲਾ ਵੀ ਇੰਨਾ ਸਾਗ ਬਾਅਦ ਮਾ ਥੋੜਾ ਜਿਹਾ ਹੀ ਰਹਿ ਜਾਂਦਾ।
ਹੋਰ ਦੇਖ ਲੈ।
ਹੈਨਾ?
ਮਾਲਕ ਮਹਾਰਾਜ ਦੇ ਰੰਗ ਆ ਇਹ, ਦੇਖ ਲਾ ਨਾ ਮੰਮੀ, ਇੱਕ ਗੱਲ ਆ, ਕਰਿਸ਼ਮੇ ਹੀ ਆ ਇਹ।
ਕਿੰਨਾ ਹੁੰਦਾ ਪਹਿਲਾਂ।
ਫਲਾਵਟ ਜਿਹੀ ਹੁੰਦੀ ਨਾ, ਫਿਰ ਇਕੱਠਾ ਹੋ ਜਾਂਦਾ, ਉਹ ਹੋ ਜਾਂਦਾ ਜ਼ਿਆਦਾ।
ਹਾਂ।
ਕੇ ਥੋੜਾ ਜਿਹਾ ਹੋ ਜਾਂਦਾ ਫਿਰ ਜਦ ਹੁੰਦਾ।
ਬਿਲਕੁਲ।
ਪੱਤਾ ਹੀ ਆ ਨਾ ਇਹ, ਉਹ ਨਹੀਂ ਨਾ ਹੁੰਦੀ ਗੰਦਲ।
ਗੰਦਲ ਨਹੀਂ ਹੁੰਦੀ, ਹਾਂ। ਮੰਮੀ, ਜੇ ਗੰਦਲਾਂ ਵੀ ਪਾ ਲਵੇ ਵਿੱਚ ਫੇਰ?
ਫਿਰ ਗੰਦਲਾਂ ਪਾ ਲਓ, ਫਿਰ ਥੋੜਾ ਜ਼ਿਆਦਾ ਹੋ ਜਾਊਗਾ।
ਗੰਦਲਾਂ ਵੈਸੇ ਪੈ ਜਾਂਦੀਆਂ?
ਲੈ, ਸਾਗ ਦੀ ਗੰਦਲਾਂ ਪੈਂਦੀਆਂ ਨਹੀਂ?
ਹਾਂ।
ਪੈਂਦੀਆਂ ਤਾਂ ਹੈ।
ਹਾਂ।
ਤਾਂ ਸਾਗ ਹੁੰਦਾ, ਇਹ ਤਾਂ ਪੱਤਾ ਹੈ, ਇਹਦਾ ਸਾਗ ਥੋੜਾ ਜਿਹਾ ਹੋ ਜਾਂਦਾ, ਉਹ ਗੰਦਲਾਂ ਦਾ ਸਾਗ ਠੀਕ ਰਹਿੰਦਾ।
ਅੱਛਾ।
ਹਾਂ, ਉਹ ਨਹੀਂ ਬਹੁਤਾ ਉਹ ਹੁੰਦਾ, ਘਟਦਾ ਵੀ, ਜਾਣੀ ਥੋੜਾ ਜਿਹਾ ਹੋ ਜਾਂਦਾ, ਉਹ ਸੋਹਣਾ ਰਹਿੰਦਾ ਜਿੰਨਾ ਆਪਾਂ ਪਾਉਂਗੇ ਨਾ। ਵੀ ਜਾਣੀ ਅੱਧਾ ਕੁ ਪੱਤੇ ਦਾ ਰਹਿ ਜਾਂਦਾ ਉਹ, ਇਹ ਜ਼ਿਆਦਾ ਥੋੜਾ ਹੋ ਜਾਂਦਾ ਫਿਰ।
ਆ ਵੀ ਹੈਲਪ ਕਰਾਉਂਦਾ ਫਿਰਦਾ ਲੱਡੂ ਸਾਡਾ। ਇਹ ਲੈ।
ਹੈਲਪ ਤਾਂ ਇਹਨੇ ਸਵਾਰ ਕੇ ਕਰਾ।
ਉਹ ਚੱਕ ਲਈ ਐਨਕ, ਉਹ ਲੈ ਐਨਕ ਚੱਕ ਕੇ ਭੱਜ ਗਈ।
ਦੀਦੀ, ਤੁਸੀਂ ਕਿਆ ਕਹਿਣ ਲੱਗੇ ਤੇ ਅਸਲ ਸਾਗ?
ਅਸਲ ਸਾਗ ਤਾਂ ਗੰਦਲਾਂ ਦਾ ਹੁੰਦਾ। ਪੱਤਿਆਂ ਦਾ ਤਾਂ ਵਿਚਾਰਾ ਜਦ ਨਹੀਂ ਗੰਦਲਾਂ ਦਾ ਹੁੰਦਾ, ਫਿਰ ਪੱਤੇ ਪਾਣੇ ਪੈਂਦੇ ਆ।
ਅੱਛਾ, ਠੀਕ ਆ।
ਪੱਤੇ ਤਾਂ ਫਿਰ ਵੀ ਲਵਪ੍ਰੀਤ ਹੁੰਦੇ ਵਿੱਚ।
ਪੱਤੇ ਤਾਂ ਭਲਾ ਪੈਂਦੇ ਹੀ ਆ ਵਿੱਚ।
ਪੱਤੇ ਤਾਂ ਹੁੰਦੇ ਹੀ ਆ।
ਕਿਹਦੀ ਐਨਕ ਚੱਕੀ ਫਿਰਦੀ ਤੂੰ? ਆ ਦੇ ਮੱਟੂ ਜਿਹਾ।
ਦੇਖਿਓ, ਦੇਖਿਓ, ਉਹਨੇ ਮੰਮੀ ਨੂੰ ਹਾਕਾਂ ਮਾਰਦਾ।
ਹਾਂ, ਉਹ ਕਹਿੰਦਾ ਵੀ ਮੈਨੂੰ ਲੈ ਕੇ ਜਾਓ ਉੱਥੇ ਨੂੰ।
ਹੋਰ ਕੀ।
ਉੱਥੇ ਕਾਨ ਤੇ ਆ ਪਿਆ ਉਹ।
ਉਹ ਵਿਚਾਰਾ ਕੱਦਾ ਨੂੜਿਆ ਵਾ ਉੱਥੇ।
ਉਹ ਦੇਖ ਕਿੱਕਣਾ ਇੱਧਰ ਨੂੰ ਮੂੰਹ ਕਰਕੇ।
ਲਾਉਣਾ ਇਹਨੂੰ।
ਮਨਕੀਰਤ।
ਲਵਪ੍ਰੀਤ, ਪਹਿਲਾਂ ਇਹਨੂੰ ਦੁੱਧ ਪਿਲਾ ਦੇ, ਲਸਣ ਫੇਰ ਛਿੱਲੀਂ।
ਮਨਕੀਰਤ, ਆ ਦੇਖ, ਆ ਦੇ, ਆ ਦੇ ਮੱਟੂ ਜਿਹਾ।
ਹਾਏ ਉਹ।
ਤੇਰੇ ਲੱਗਣੇ ਦੋ ਕੰਨ ਪੰਨੂ।
ਨਾਲੇ ਨਾ ਇਹਦੀ ਨਿਗਾਹ ਤੇ ਫਰਕ ਪੈਣਾ, ਪਰ ਹਟਦੀ ਨਹੀਂ।
ਹਟਦੀ ਨਹੀਂ ਆ, ਕਿਆ ਕਰੀਏ?
ਇਹਨੂੰ ਇਹੋ ਜਿਹੀ ਨਾ ਐਨਕ ਹੋਰ ਲਿਆ ਸਿੰਪਲ। ਕਾਲੇ ਜਿਹੇ ਰੰਗ ਦੀ ਉਹ।
ਮੰਮੀ ਦੋ ਦੋ ਲਾ ਕੇ ਬੈਠੇ ਕਰੂੰਗੀ।
ਪਤਾ ਕਿਆ ਗੱਲ ਹੈ, ਇਹਨੂੰ ਤੇ ਇਹੋ ਜਿਹੇ ਕਰੂਗੀ ਵੀ ਇਹ ਦਾਦੀ ਦੀ ਐਨਕਾਂ ਮੇਰੀਆਂ ਤਾਂ ਹੀ ਖੋਂਦੀ ਆ ਇਹ। ਇਹ ਜੇ ਸਾਫ ਲਿਆ ਦੇ ਇਹਨੂੰ।
ਪਾਣੀ ਪਹਿਲਾਂ ਜ਼ਿਆਦਾ ਪੈ ਗਿਆ ਤਾਂ ਜੀ।
ਨਾ ਨਾ, ਇਹ ਸਾਗ ਛੱਡ ਦਿੰਦਾ ਪਾਣੀ।
ਸਾਗ ਪਾਣੀ ਛੱਡੀ ਜਾਂਦਾ ਨਾ।
ਆ ਦੇ ਤਾਂ ਆਹ ਸਾਗ ਪਾਣੀ ਹੈ ਤਾਂ ਹੀ ਹੁੰਦਾ।
ਇਹ ਵੀ ਹੈ ਜੀ।
ਜ਼ਿਆਦਾ ਪਾਣੀ ਜਿਹੜਾ ਉਹ ਕੱਢੀ ਜਾਣਾ ਫਿਰ ਤਾਂ ਹੀ, ਹੁਣ ਹੋਰ ਸਾਗ ਤਾਂ ਹੀ ਵਿੱਚ ਪੈਣਾ ਫਿਰ।
ਇਹ ਸਾਰਾ ਪੈ ਜਾਣਾ ਪਾਣੀ, ਇਹ ਕਿਆ ਬਾਹਰ ਥੋੜਾ ਸਿੱਟਣਾ।
ਅੱਛਾ, ਵਿੱਚ ਦੁਬਾਰਾ ਪਾ ਦੇਣਾ।
ਪਾਈ ਜਾਣਾ ਇਹ।
ਹੋਰ ਕਿਆ, ਪੈ ਜਾਣਾ ਜੀ, ਇਹ ਉੱਪਰ ਰੱਖ ਦੇਣਾ, ਗਰਮ ਹੋ ਕੇ ਪੈ ਜਾਣਾ ਵਿੱਚ।
ਨਾ ਨਾ, ਇੱਕ ਗਰਮ ਹੀ ਆ। ਇਹਨੇ ਤਾਂ ਹੁਣ ਹੇਠਾਂ ਹੋ ਜਾਣਾ ਸਾਗ ਨੇ, ਪਾਣੀ ਗੈਲ ਦੀ ਗੈਲ ਪਈ ਜਾਣਾ, ਸੁੱਕੀ ਜਾਣਾ ਪਾਣੀ ਵਿੱਚ ਤੇ।
ਅੱਛਾ।
ਤੇ ਪਾਈ ਇਹ ਵੀ ਪੈ ਕੇ ਹੋਰ ਪੈ ਜਾਣਾ।
ਹਰਗੁਣ ਨੂੰ ਬਾਜ ਮਾਰਤਾ।
ਹਰਗੁਣ ਤਾਂ ਪਈ ਸੁੱਤੀ।
ਅਰਜੁਨ।
ਨੂਰੂ, ਮਾਰੀ ਹਾਕ ਪੁੱਤ। ਓ ਨੂਰੇ।
ਤੁਹਾਡੇ ਕਹੇ ਤੇ ਅੱਜ ਹਰਗੁਣ ਤਾਂ ਮੈਂ ਕੁੱਟਣੀ ਆ, ਜਦੇ ਹੱਥ ਮਾਰਦੀ ਆ ਵੀ ਕਾਹਤੇ ਕਹਿੰਦੇ ਆ।
ਹਾਂ, ਆ ਦੇਖ ਕਿਆ ਕਹਿੰਦੀ ਮੰਮਾ।
ਹਰਗੁਣ ਤਾਂ ਕੁੱਟਣੀ ਆ ਅੱਜ ਮੈਂ।
ਹਾਂ।
ਆਏ ਭੰਨਣੀ ਆ, ਆਏ ਫੜ ਕੇ ਦੇਖੀ ਨੂਰ, ਆਏ ਆਏ ਕੁੱਟਣੀ, ਆਏ ਆਏ।
ਉਹ ਕਹਿੰਦੀ ਮੈਂ ਮਾਰੂੰਗਾ। ਉਹਦਾ ਮਾਰ ਵੀ ਗਈ। ਨੂਰੂ, ਇਹ ਨੂਰੇ, ਕਿਆ ਕਹਿੰਦੀ ਮੰਮਾ? ਕਿਹਦੇ ਮਾਰੂੰਗਾ?
ਹਰਗੁਣ ਗੰਦੀ ਆ ਨਾ?
ਆਪਣੀ ਭੈਣ ਨੂੰ ਥੋੜਾ ਕੁੱਟਣ ਦਾ।
ਹਰਗੁਣ ਨੂੰ ਕੁੱਟਣਾ ਕਹਿੰਦੀ ਮੰਮਾ, ਕਹਿੰਦੀ ਮੈਂ।
ਹਰਗੁਣ ਗੰਦੀ ਆ ਕਿ ਸੋਹਣੀ ਆ? ਗੰਦੀ ਆ, ਮੋਟੀ ਕਰਦੀ ਆ, ਛੀ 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 ਛੀ, ਛੂ ਕਰਦੀ ਆ, ਛੀ।
ਕਾ ਸੋਹਣੀ ਆ?
ਉਹ ਦੇਖਿਆ, ਨਾਮ ਸੁਣ ਕੇ ਉਹ ਹਿੱਲਦੀ ਆ ਵੀ ਮੇਰੇ ਬਾਰੇ ਗੱਲਾਂ ਕਰ।
ਲੱਡੂ ਸਾਡਾ ਭਾਈ ਪਿਆ ਸੁੱਤਾ ਹੈ ਨਜ਼ਾ। ਇੱਧਰ ਸਾਡੀ ਕਾਂਟੋ ਭਾਈ ਸੁੱਤੀ ਪਈ ਆ। ਉੱਠ ਗਿਆ, ਉੱਠ ਗਿਆ ਲੱਡੂ ਸਾਡਾ। ਹੈਂ ਹਰਗੁਣ, ਓ ਲੱਡੂ। ਲਓ ਭਾਈ, ਮੱਛਰ ਨਾ ਮੱਖੀ ਹੈ, ਆਰਾਮ ਗਿਆ ਪਿਆ ਕੱਦੂ ਸਾਡਾ। ਹੁਣ ਉੱਠ ਗਿਆ ਪਰ।
ਤੁਸੀਂ ਵੀ ਕਦੀ ਐਹੀ ਸੌਂਦੇ ਹੁੰਦੇ ਸੀਗੇ?
ਕਿਆ ਹੋਇਆ?
ਮੈਂ ਤੁਸੀਂ ਵੀ ਕਦੀ ਐ ਸੌਂਦੇ ਹੁੰਦੇ ਸੀਗੇ?
ਉਹ ਤਾਂ ਸਾਰੇ ਹੀ ਸੌਂਦੇ ਤੇ ਮੈਂ ਇਕੱਲਾ ਸੌਂਦਾ ਤਾ। ਦੱਸ।
ਅੱਛਾ ਜੀ, ਆਓ, ਆਓ, ਇੱਕ ਸੀਰੀਅਸ ਗੱਲ।
ਹਾਂ।
ਆਪਣੀ ਹੋ ਜਾਂਦੀ ਤਕਲੀਫ ਘੱਟ ਕਹਿੰਦੇ ਆ।
ਹਾਂ।
ਸੀਰੀਅਸ ਗੱਲ ਐਦਾਂ ਵੀ ਮੈਨੂੰ ਐਂ ਦੱਸੋ, ਅਲਮਾਰੀਆਂ ਦਾ ਤਾਂ ਦੇਖ ਕਿੰਨਾ ਯੋਗਦਾਨ ਪੈ ਗਿਆ।
ਹਾਂ। ਹਾਂ।
ਤੁਹਾਨੂੰ ਪਤਾ ਵੀ ਯੂਜ਼ ਵੀ ਹੈ, ਹਨਾ? ਸਾਡੀ ਰਸੋਈ ਦਾ ਕਦੋਂ?
ਰਸੋਈ ਨਹੀਂ ਹਜੇ ਹੋਣੀ, ਰਸੋਈ ਤੈਨੂੰ ਦੱਸਿਆ ਤਾਂ ਹੈਗਾ ਤਾਂ ਵੀਡੀਓ 'ਚ। ਜੇ ਤਾਂ ਕਣਕ ਵਧੀਆ ਨਿਕਲ ਗਈ, ਫਿਰ ਤਾਂ ਅਪ੍ਰੈਲ ਮਹੀਨੇ 'ਚ ਹੋਣੀ ਆ।
ਚਲੋ, ਅਪ੍ਰੈਲ ਮਾਰਚ ਤੱਕ ਆਪਾਂ ਦੇਖ ਲਾਂਗੇ।
ਜੇ ਝਾੜ ਨਾ ਵਧੀਆ ਆਇਆ, ਫਿਰ 2027 ਦੀ ਅਪ੍ਰੈਲ ਤੱਕ।
ਬੱਲੇ ਬੱਲੇ। 27 ਕਾਹਨੂੰ, ਸਿੱਧੀ ਉਹ 40 ਕਹਿੰਦਾ ਨਾ।
40।
ਅਪ੍ਰੈਲ ਮਾਰਚ ਤੱਕ ਅਸੀਂ ਤੁਹਾਨੂੰ ਦੇਖਣਾ ਹੈ, ਕੋਈ ਗੱਲ ਨਹੀਂ। ਉਹਦੇ ਬਾਅਦ ਅਸੀਂ ਹਾਲਾ ਲਾਲਾ ਕਰ ਦੇਣੀ। ਸਭ ਪਾਸੇ ਪਤਾ ਲੱਗ ਜਾਣਾ ਵੀ ਰਸੋਈ ਪਿੱਛੇ ਗਾਹ ਪੈ ਰਹੇ ਨੇ।
ਨਹੀਂ, ਮਿੱਟੀ ਨਹੀਂ ਲੱਗੀ, ਉਹੀ ਲੱਗਿਆ ਥੱਲੇ।
ਉਹਦੇ ਵਿੱਚ ਵਿੱਚ ਸਾਨੂੰ ਮਸ਼ੀਨ ਲਿਆ ਕੇ ਦੇ ਦਿਓ।
ਹਾਂ।
ਮਸ਼ੀਨ ਨਹੀਂ ਜੀ ਚੱਲਦੀ, ਚੈੱਕ ਕਰ ਲਓ, ਦੀਦੀ ਬੈਠੇ, ਮੈਂ ਵੀ ਬੈਠੀ।
ਕਿਹੜੀ ਮਸ਼ੀਨ?
ਚੱਲਦੀ ਰੁਕ ਜਾਂਦੀ ਵਾਸ਼ਿੰਗ ਮਸ਼ੀਨ।
ਲੈ।
ਪੁੱਛ ਲਓ, ਇੱਕ ਮਿੰਟ ਪੁੱਛੋ।
ਅਜੇ ਹੋਣ ਵਾਲਾ ਮਸੀਂ, ਉਹ ਪੈਰ ਪਿੱਛੇ ਕਰ ਰੱਖ, ਗਰਮ ਆ ਪਾਣੀ।
ਦਸੰਬਰ ਚ ਲਿਆ ਦਿਓ, ਚੜ੍ਹਦੇ ਨਵੇਂ ਸਾਲ ਚ ਲਿਆ ਦਿਓ, ਆਫਰ ਲੱਗ ਜਾਂਦੀ ਆ।
ਰੁਕ ਜਾ ਇੱਕ ਮਿੰਟ। ਉਹ ਤੁਸੀਂ ਸੁੱਚ ਹੀ ਪਵਾ ਦਿਓ ਇਹਦਾ, ਸੁੱਚ ਪੈਣੇ ਵਾਲਾ ਇਹਦਾ।
ਹੋਰ ਦੱਸੋ।
ਉਹ ਮਸ਼ੀਨ ਤਾਂ ਨਵੀਂ ਓ ਆ, ਸੁੱਚ ਪਵਾ ਲੈਂਦੇ, ਹੱਦ ਹੋ ਗਈ।
ਪਵਾਓ ਫਿਰ ਹੁਣੇ।
ਆਹ ਦੇਖੋ ਜੀ, ਆਹ ਮਸ਼ੀਨ ਦੇਖੋ, ਐਨ ਪਈ ਨਵੀਂ ਹੈ। ਇਹਨਾਂ ਨੇ ਬਸ ਖਰਚੇ ਨੂੰ ਥਾਂ ਛੇੜਿਆ ਵਾ। ਆਹ ਦੇਖ, ਐਨ ਇੱਕ ਨੰਬਰ ਮਸ਼ੀਨ ਆ, ਨਵੀਂ ਪਈ ਆ।
ਅੱਗੇ ਮਨਿੰਦਰ ਕਹਿੰਦੀ ਸੀ।
ਹਾਂ।
ਕਹਿੰਦੀ ਹੁਣ ਬਿੰਦੇ ਨੂੰ ਬਹੁਤ ਤੰਗ ਨਾ ਕਰਿਓ, ਉਹਨੂੰ ਖਰਚਾ ਬਹੁਤ ਕਰਤਾ।
ਹੋਰ ਕਿਆ ਫਿਰ?
ਬਹੁਤ ਖਰਚਾ ਹੋ ਗਿਆ ਕਹਿੰਦੇ ਉਹਦਾ।
ਹਾਂ, 20,000 ਰੁਪਈਆ ਲੱਗ ਗਿਆ ਮੇਰਾ।
ਕਹਿੰਦੀ ਹੁਣ ਇੰਨਾ ਖਰਚਾ ਹੋ ਗਿਆ, ਵਿਆਹ ਦਾ ਖਰਚਾ ਕਰਿਆ ਹੈ।
ਹੋਰ?
ਦੱਸ ਉਹਨੇ ਕਹਿੰਦੀ ਉਹ ਅਲਮਾਰੀਆਂ ਲਿਆ ਕੇ ਦਿੱਤੀਆਂ ਏ।
ਹਾਂ।
ਤੰਗ ਕਰਿਓ।
ਫਿਰ ਠੀਕ ਆ, ਭੈਣ ਨੂੰ ਪਤਾ ਮੇਰੀ ਨੂੰ।
ਨਾ, ਇਹ ਤਾਂ ਠੀਕ ਆ।
ਭੈਣ ਨੂੰ ਤਾਂ ਪਤਾ, ਜਿਹੜੀ ਆਉਂਦੀ ਆ, ਭੈਣਾਂ ਆਪ ਤੰਗ ਹੁੰਦੀਆਂ ਅਸੀਂ ਭਰਜਾਈਆਂ।
ਤੁਸੀਂ ਤਾਂ ਤੰਗੇ ਰਹਿਣਾ, ਤੁਸੀਂ ਨਹੀਂ ਹੋਣਾ ਸੌਖੀਆਂ। ਹਾਂ।
ਆਏਂ ਕਰ ਦੇ।
ਨਹੀਂ, ਐਂ ਕਰ ਤੂੰ, ਅਸੀਂ ਮਸ਼ੀਨ ਨਹੀਂ ਮੰਗਾਉਂਦੇ।
ਹਾਂ।
ਸੁੱਚ ਸਰਵਾ ਉਹਦਾ।
ਸੁੱਚ ਸਰਵਾ।
ਪਤਾ ਕਰ ਲਈ, ਮੈਂ ਤੁਹਾਨੂੰ ਦੱਸਾਂ, ਸੱਚੀ ਕਹਿੰਦੀ, ਪਤਾ ਕਰ ਲਈ, ਉਹ ਮਿਲ ਨਹੀਂ ਰਹੀ ਹੈਗੀ।
ਸੁੱਚ ਨਹੀਂ ਮਿਲੀ।
ਉਹ ਆਹੀ ਕੰਪਨੀ ਦੇ ਵਿੱਚ ਜਾ ਕੇ ਮਿਲੂਗੀ। ਹੁਣ ਦੱਸੋ।
ਮੈਂ ਇਹੀ ਕੰਪਨੀ ਚੋਂ ਜਾ ਕੇ ਲੈ ਆਣੀ ਬਾਬਾ।
ਹਾਂ।
ਉਹ ਮੇਰੀ ਟੈਨਸ਼ਨ ਆ।
ਲੈ ਆਓ। ਬਾਕੀ ਫਿਰ ਨਾ ਵਿੱਚ ਖੜ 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 ਕਰਦੀ ਆ, ਉਹ ਮੈਂ ਜਦੇ ਆਪਣੇ ਵੀਰੇ ਨੂੰ ਬੁਲਾ ਕੇ ਠੀਕ ਕਰਾ
ਬਾ ਠੀਕ ਆ, ਮੈਂ ਸੁੱਚ ਦਾ ਹੀ ਕਰਾਂ ਪਹਿਲਾਂ। ਸੁੱਚ ਚਾਹੇ ਸਾਲੀ ਦੂਈ ਓ ਨਾ ਲਵਾਣੀ ਪਵੇ, ਆ ਦੂਈ ਜਿਹੜੀ ਪੁਰਾਣੇ ਜ਼ਮਾਨੇ ਦੀ ਬੰਦ ਬੁਝਣੇ ਵਾਲੀ।
ਕੋਈ ਨਹੀਂ, ਉਹੀ ਲਵਾ ਲਓ।
ਹਾਂ।
ਬੁਝਣੇ ਵਾਲੀ।
ਉਹ ਲੱਗਣੀ ਨਹੀਂ, ਇਹਨਾਂ ਨੂੰ ਪਤਾ ਨਹੀਂ ਅਸੀਂ ਕਿਹੜੀ ਸੁੱਚ ਦੀ ਗੱਲ ਕਰ।
ਨਹੀਂ, ਮੈਨੂੰ ਐਂ ਤਾਂ ਦੱਸ ਕਿਹੜੀ ਸੁੱਚ ਖਰਾਬ ਆ?
ਜਿਹਤੇ ਆਪਾਂ ਘੁਮਾਉਂਦੇ ਹੁੰਦੇ ਆ ਪੱਤਰਾ, ਚੱਲ ਪੈਂਦੀ ਹੈ।
ਜਿਹਤੇ ਟਾਈਮ ਲਾਉਂਦੇ ਆ।
ਹਾਂ।
ਉਹ ਖਰਾਬ ਆ ਸੁੱਚ।
ਕੋਈ ਗੱਲ ਨਹੀਂ।
ਟਾਈਮ ਪੂਰਾ ਕਰਕੇ ਬੰਦ ਹੁੰਦੀ ਹੈ।
ਮੈਂ ਸਮਝ ਗਿਆ ਗੱਲ।
ਟਾਈਮ ਤਾਂ ਪੂਰਾ ਹੁੰਦਾ ਹੀ ਨਹੀਂ, ਉਹ ਤਾਂ ਜਦੇ ਬੰਦ ਹੋ ਜਾਂਦੀ, ਮੈਂ ਅੰਦਰ ਨਹੀਂ ਪਹੁੰਚਦੀ, ਉਹ ਬੰਦ ਹੋ ਜਾਂਦੀ ਹੈ।
ਕੋਈ ਨਾ, ਕੋਈ ਨਾ, ਕਰ ਦਿੰਦੇ, ਇਹਦਾ ਹੱਲ ਕਰ ਦਿੰਦੇ ਆ।
ਇਹ ਕਰ ਭਾਈ।
ਇਹਨਾਂ ਨੂੰ ਲੋਇਡ ਵਾਲਿਆਂ ਦਾ ਕੱਢ ਕੇ ਨਾ ਆਨਲਾਈਨ ਨੰਬਰ, ਫੇਰ ਦੇਖਦੇ ਆ, ਆਨਲਾਈਨ ਮੰਗਾ ਲੈਂਦੇ ਆ ਉਹਨਾਂ ਤੋਂ।
ਹਾਂ, ਹੈ ਨਾ ਮੰਮੀ?
ਏਦਾਂ ਹੋ ਜਾਣਾ।
ਮੰਗਾ ਲਓ ਭਾਈ।
ਹਾਂ।
ਬਸ ਮੇਰਾ ਦਿਮਾਗ ਕਾਹਤੇ ਨੀ ਚੱਲਿਆ ਹੁਣ ਤੱਕ।
ਉਹ ਦਿਮਾਗ ਜਿਹਦਾ ਹੁੰਦਾ, ਉਹਦਾ ਹੀ ਚੱਲਦਾ ਹੁੰਦਾ।
ਮੰਮੀ ਦੇਖ ਲਓ ਹੁਣ।
ਹੋਰ ਕਿਆ ਫਿਰ?
ਦੇਖਿਓ ਜੀ ਕਿਆ ਕਹਿੰਦੇ ਆ ਮੰਮੀ, ਹੁਣ ਦੇਖ ਲਓ, ਕਹਿੰਦੇ ਮੇਰਾ ਦਿਮਾਗ ਨਹੀਂ ਹੈਗਾ, ਜੈਸਮੀਨ ਦਾ ਦਿਮਾਗ ਆ।
ਚੱਲ, ਚੱਲ। ਕਿਤੇ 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 ਕੋਈ ਨਾ ਚੱਲ, ਇਹਦਾ ਚੱਲ ਪੈਂਦਾ, ਕਿਤੇ ਕਿਤੇ ਤੇਰੇ ਵੱਲ ਦਾ, ਐ ਤਾਂ ਨਹੀਂ ਹੈ ਵੀ ਤੇਰੇ ਚੱਲਦਾ ਨਹੀਂ ਹੈ।
ਜਿਹੜੇ ਬੰਦੇ
ਹਾਂ।
ਚੱਲਦਾ ਐ ਤਾਂ।
1 ਮਿੰਟ 'ਚ, 1 ਮਿੰਟ, 1 ਮਿੰਟ ਵਿੱਚ ਸੋਲੂਸ਼ਨ ਕੱਢਤਾ ਕਿ ਨਾ ਮੰਮੀ?
ਤਾਂ ਹੀ ਵੀਡੀਓ ਬਣਾਉਂਦੀ ਹੈ। ਚੱਲ ਕੋਈ ਨਾ, ਹੁਣ ਤੇਰਾ ਕਰਤਾ ਠੀਕ।
ਉਦਾਂ ਹੀ ਉਲਝੀਆਂ ਪਈਆਂ, ਦੱਸ, ਸੁੱਚ ਨਹੀਂ, ਸੁੱਚ ਨਹੀਂ ਮਿਲਦਾ, ਸੁੱਚ ਨਹੀਂ ਮਿਲਦਾ। ਕਮਾਲ ਆ। ਉਹਨਾਂ ਨੂੰ ਮਾਡਲ ਲਿਖ ਕੇ ਪਾਵੇ ਵੀ ਆਹ ਮਾਡਲ ਦਾ ਸੁੱਚ ਚਾਹੀਦਾ ਜੀ। ਕਿੱਥੇ ਆ ਗਿਆ?
ਜੀ।
ਨਾਲੇ ਕਹੀ ਜਾਂਦੇ, ਨਾਲੇ ਆ ਮੇਰੇ ਬਾਬਾ ਜੀ, ਹੁਣ ਕਹੀ ਜਾਂਦੀ ਕਿੱਥੇ ਆ ਜੀ।
ਕਈ ਵਾਰ ਉਹਨਾਂ ਨੂੰ ਉਹ ਕਰਨਾ ਪੈਂਦਾ ਨਾ, ਕਈ ਵਾਰ ਉਹਨਾਂ ਨੇ ਹੋਰ ਪਾਸੇ ਵੀ ਜਾ ਕੇ ਕੰਮ ਕਰਕੇ ਆਉਣਾ ਹੁੰਦਾ, ਮੇਰੇ ਨਾਲ ਹੀ ਥੋੜੀ 24 ਘੰਟੇ ਫਿਰਦੇ ਆ ਉਹ।
ਠੀਕ ਆ।
ਪਾਸੇ ਵੀ ਡਿਊਟੀ ਲਾਈ
ਉਹਨਾਂ ਨੇ ਕੰਮ ਵੀ ਕਰਨੇ ਹੁੰਦੇ ਆ।
ਠੀਕ ਆ, ਠੀਕ ਆ।
ਜੈਸਮੀਨ, ਹਰਗੁਣ ਰੋਂਦੀ ਦੇਖ ਮਾੜੀ।
ਉਹ ਹਰਗੁਣ ਰੋ ਪਈ। ਉੱਠ, ਉੱਠ। ਤੇ ਸਾਗ ਦੀਆਂ ਤਿਆਰੀਆਂ ਭਾਈ ਜੋਰਾਂ ਸ਼ੋਰਾਂ ਤੇ ਆ। ਹੈਂ। ਹਰਾ ਮੁਰਗਾ ਕਹਿੰਦੇ ਇਹਨੂੰ, ਹਰਾ ਮੁਰਗਾ। ਇਹ ਚੀਜ਼ ਬਾਈ ਜੀ ਇਹੋ ਜਿਹੀ ਆ ਨਾ, ਕਿਆ ਬਾਤਾਂ ਏ। ਇਹਨੂੰ ਖਾ ਕੇ ਬੰਦਾ ਅੱਕਦਾ ਹੀ ਨਹੀਂ, ਜਿੰਨਾ ਮਰਜ਼ੀ ਖਾਈ ਜਾਵੇ। ਚਾਹੇ ਹੁਣ ਸਿਆਲ ਸਿਆਲ ਦੇਖ ਲਓ, ਥੋੜੇ ਦਿਨਾਂ ਬਾਅਦ ਬਣ ਜੇ ਕਰਨਾ, ਹੈਂ। ਪਰ ਬੰਦਾ ਕਹਿ ਲਓ ਵੀ ਇਹਨੂੰ ਖਾ ਕੇ ਅੱਕਦਾ ਨਹੀਂ, ਇਹ ਚੀਜ਼ ਇਹੋ ਜਿਹੀ ਆ, ਹੈਨਾ। ਲਓ ਭਾਈ, ਬਣਾ ਤੀ ਗੱਲਬਾਤ ਮੰਮੀ ਨੇ। ਹਜੇ ਆਹ ਸਾਰਾ ਦੇਖ ਲਓ, ਇਹਦੇ ਵਿੱਚ ਪੈਣਾ। ਕਿੰਨਾ ਇੱਧਰ ਪਿਆ, ਇੰਨਾ ਹੀ ਹਜੇ ਪੈ ਲਿਆ ਵਿੱਚ। ਤੇ ਇਹ ਸਾਰਾ
ਛੇਤੀ ਛੇਤੀ ਕੰਮ ਕਰ ਲਓ ਜਿਹੜੇ ਜਿਹੜੇ ਕਰਨੇ ਆ ਨਾ, ਸ਼ਾਮ ਨੂੰ ਆ ਕੇ ਸਾਗ ਘੋਟ ਦਿਓ।
ਆਹਾਂ।
ਹਾਂਜੀ।
ਕੰਮ ਤਾਂ ਮੈਨੂੰ ਬਹੁਤ ਆ, ਮੈਂ ਹਜੇ ਜਾਣਾ ਕੁਰਾਲੀ ਨੂੰ।
ਤਾਂ ਹੀ ਤਾਂ ਮੈਂ ਕਿਹਾ ਵੀ ਆਪਣੇ ਕੰਮ ਭੁਗਤਾ ਆਓ। तभी तो मैंने बोला था। ਨਹੀਂ, ਮੈਂ ਸੱਚੀ ਕਹਿੰਦੀ ਤੁਹਾਨੂੰ। ਹਾਂ। ਜੀ ਦੇਖ ਲਿਓ, ਜਦ ਵੀ ਤੁਹਾਡੇ ਕੋਲ ਗੁੰਜਾਇਸ਼ ਹੋਈ, ਮੈਂ ਤੁਹਾਨੂੰ ਹੁਣ ਨਹੀਂ ਕਹਿੰਦੀ ਵੀ ਹੁਣੇ ਕਰਕੇ ਦਿਓ। ਰਸੋਈ ਵਾਲਾ ਕੰਮ ਜਦ ਵੀ ਹੋਇਆ, ਮਾੜਾ ਜਿਹਾ ਦੇਖ ਲਿਓ।
ਕੋਈ ਨਾ, ਕਰਾ ਦਾਂਗੇ। ਫਾਲਤੂ ਖਰਚੇ ਨਹੀਂ ਕਰੀਦੇ ਹੁੰਦੇ। ਮੈਂ ਫਾਲਤੂ ਕਰਨਾ ਖਰਚਾ?
ਰਸੋਈ ਦਾ ਕੰਮ ਫਾਲਤੂ ਖਰਚਾ ਹੈ ਜੀ?
ਮੇਰੇ ਵਾਸਤੇ ਤਾਂ ਫਾਲਤੂ ਹੈ, ਤੁਸੀਂ ਤਾਂ ਜੋ ਮਰਜ਼ੀ ਕਹੀ ਜਾਓ।
ਰਸੋਈ ਦਾ ਕੰਮ ਫਾਲਤੂ ਖਰਚਾ?
ਤੈਨੂੰ ਪਤਾ, ਮੈਨੂੰ ਪਤਾ, ਇਹਨੂੰ ਨਹੀਂ ਪਤਾ।
ਜਿਹੜਾ ਕੰਮ ਜ਼ਰੂਰੀ ਆ, ਦੇਖ ਮੈਨੂੰ ਲੱਗਿਆ ਵੀ ਹਾਂ ਅਲਮਾਰੀਆਂ ਤੁਹਾਨੂੰ ਜ਼ਰੂਰੀ ਆ, ਜਦੇ ਲਿਆਣਤੀਆਂ ਕਿ ਨਾ? ਪਰ
ਬਾਹਰ ਚੱਕ ਚੱਕ ਕੇ ਗੈਸ ਬੈਠਦੀ ਹੁੰਦੀ ਤੀ ਮੈਂ, ਰੈਸਿਪੀ ਦੀ ਵੀਡੀਓ ਬਣਾਉਂਦੀ ਤੀ, ਰਸੋਈ 'ਚ ਨਾ ਬਣਾਉਂਦੀ?
ਕੋਈ ਗੱਲ ਨਹੀਂ।
ਸਮਾਨ ਤੁਹਾਡਾ ਪੂਰਾ ਹੁੰਦਾ।
ਕੋਈ ਚੱਕਰ।
ਮੈਂ ਤਾਂ ਪਹਿਲਾਂ ਗਲਤੀ ਰੱਖੀ, ਮੈਂ ਤਾਂ ਸ਼ਰਤ ਯਾਰ ਰੱਖਣੀ ਸੀ ਪਹਿਲਾਂ ਰਸੋਈ ਬਣੀ ਹੋਣੀ ਚਾਹੀਦੀ, ਮੈਂ ਤਾਂ ਜਦ ਵਿਆਹ ਕਰਿਆ।
ਵਿਆਹ ਤੋਂ ਬਾਅਦ ਚ, ਨਵੇਂ ਨਵੇਂ ਤੋਂ ਬਾਅਦ ਚ ਜੋ ਮਰਜ਼ੀ ਕਰਵਾ ਲਓ, ਤਾਂ ਜਦੇ ਕਰਵਾਉਣਾ ਸੀਗਾ।
ਹਾਂ।
ਪੁਰਾਣੀ ਹੋ ਗਈ, ਹੁਣ ਨਹੀਂ ਮੰਨਣੀ।
ਨਾ ਨਾ, ਕਰਾ ਦੂੰਗੇ, ਪਰ ਰੁਕ ਜਾਓ ਥੋੜਾ ਟਾਈਮ।
ਜਵਾਬ ਨਹੀਂ ਦਿੰਦਾ।
ਥੋੜਾ ਟਾਈਮ ਰੁਕਣਾ ਪੈਣਾ।
ਲਓ ਜੀ, ਮਾਤਾ ਸਾਡੀ ਬਾਲਣ ਲਿਆਈ ਹੁਣ ਸੁੱਕਾ ਸੁੱਕਾ ਜਿਹਾ ਚੱਕ ਕੇ। ਮੰਮੀ, ਇੱਧਰ ਹੀ ਲਿਆਂਦਾ ਪਿਆ ਤਾਂ?
ਹੋਰ ਇੱਥੇ ਪਿਆ ਤਾਂ ਹੈ ਪਿੱਛੇ।
ਠੀਕ ਆ।
ਇੱਕ ਭਰੀ ਲਿਆਂਦੀ ਵੀ ਤੀ ਬੰਟੀ ਨੇ ਟਰੈਕਟਰ ਘੁਮਾ ਘੁਮਾ ਕੇ, ਘੁਮਾ ਘੁਮਾ ਕੇ, ਆਹ ਦੇਖ ਲੈ, ਚੁੜਚੁੜੀ ਬਣਾ ਤੀਆਂ।
ਅੱਛਾ, ਚੱਲ ਵਧੀਆ, ਤੋੜਨੇ ਦੀ ਨਹੀਂ ਲੋੜ।
ਹੋਰ ਤੋੜਨੇ ਤੇ ਲੋੜ ਨਹੀਂ, ਐਡੀ ਐਡੀ ਤੀਆਂ ਉਹ।
ਟੁੱਟੀਆਂ ਵੀ ਆਈਆਂ।
ਐਡੀ ਐਡੀ ਤੀ।
ਹਾਂ।
ਦੋ ਦੋ ਚਾਰ ਚਾਰ ਗਾਤੇ ਟੋਟੇ।
ਉਹ ਉੱਥੇ ਜਾਂ ਟਰੈਕਟਰ ਮੋੜਦੇ ਆ ਨਾ, ਕਈ ਵਾਰ ਟਾਇਰ ਚੜ੍ਹ ਜਾਂਦਾ ਜਾਂ ਭਰੀ ਵੀ ਟਰਾਲੀ ਹੁੰਦੀ ਮਗਰ।
ਹੋਰ, ਹੋਰ। ਤਾਂ ਹੀ ਮੈਂ ਕਿਹਾ ਚੱਲ ਕੋਈ ਨਾ।
ਬਿਲਕੁਲ, ਬਿਲਕੁਲ।
ਉਹਦੀ ਮਜਬੂਰੀ ਆ। ਟਰੈਕਟਰ ਤਾਂ ਘੁਮਾਉਣਾ ਹੀ ਤਾਂ ਭਾਈ ਹੁਣ।
ਜੇ ਮੈਂ ਵਲੌਗ ਬਣਾਉਂਦੀ ਤਾਂ ਰਵਿੰਦਰ ਮੈਨੂੰ ਕਿਤੇ ਨਾ ਕਿਤੇ ਘੁਮਾ ਲਿਆਇਆ। ਜੇ ਮੈਂ ਨਾ ਬਣਾਉਂਦੀ, ਕਹਿੰਦਾ ਰੋਟੀਆਂ ਬਣਾ।
ਹੋਰ।
ਸਹੀ ਗੱਲ ਹੈ।
ਉਹ ਤਾਂ ਫੇਰ ਹੈਗਾ ਹੀ ਆ।
ਅੱਛਾ।
ਬਲੌਗਾਂ ਕਰਕੇ ਹੀ ਘੁੰਮ ਲਏ।
ਹਸਬੈਂਡ ਦਾ ਇਹ ਫਰਜ਼ ਹੁੰਦਾ ਇਹ।
ਹੈਂ?
ਹਸਬੈਂਡ ਦਾ ਇਹ ਫਰਜ਼ ਹੁੰਦਾ ਹੈ ਵੀ ਵਾਈਫ ਜੇ 6 ਮਹੀਨੇ ਘਰ ਕੰਮ ਕਰਦੀ ਤਾਂ ਇੱਕ ਅੱਧਾ ਦਿਨ ਮੈਂ ਇਹਨੂੰ ਜਾਂ ਮਤਲਬ ਇੱਕ ਅੱਧੀ ਵਾਰ ਕਿਤੇ ਬਾਹਰ ਘੁਮਾ ਲਿਆਵਾਂ।
ਉਹ ਚੀਜ਼ਾਂ ਬਣੀਆਂ ਵੀਆਂ ਉਹਨਾਂ ਲੋਕਾਂ ਵਾਸਤੇ ਜਿਹੜੇ ਡਿਊਟੀ ਕਰਦੇ ਆ, ਲੱਖ 1.5 ਲੱਖ ਰੁਪਈਆ ਤਨਖਾਹ ਹੈ ਜਿਨ੍ਹਾਂ ਦੀ, ਉਹ ਚੀਜ਼ਾਂ।
ਜਿਹੜੇ 1.5 ਲੱਖ ਤਨਖਾਹ ਹੀ ਮੰਨ ਲਓ ਜਿਨ੍ਹਾਂ ਦੀ ਜੀ, ਫਿਰ ਉਹ ਤਾਂ ਤਿੰਨ ਚਾਰ ਵਾਰੀ ਜਾਂਦੇ ਹੋਣੇ ਆ।
ਆ ਤਿੰਨ ਚਾਰ, ਫਿਰ ਤਿੰਨ ਚਾਰ ਵਾਰੀ ਜਾਇਆ ਜਾਂਦਾ ਹੁਣ।
ਪਾਪੇ ਨਾਲ ਜਦੇ ਜਾਏ ਹੁੰਦੀ ਸੀ ਘੁੰਮਣ ਸਾਈਕਲ ਪਰ।
ਕਿਆ ਤਾਂ
ਇੱਕ ਵਾਰ ਹੈ ਮੰਮੀ?
ਪਾਪਾ ਲੈ ਕੇ ਜਾਂਦਾ ਤਾ। ਪਾਪੇ ਨੇ ਮੈਸਾਂ ਬੰਨ੍ਹਤੀਆਂ ਲਿਆ ਕੇ। ਕਹਿੰਦਾ ਲੈ ਡੰਗਰ ਚੋ, ਕੰਮ ਕਰੋ।
ਹਾਂ।
ਨਿਆਣੇ ਪਾਲੋ।
ਮੰਮੀ, ਉਹ ਕਿਆ ਕਹਿੰਦੇ ਆ, ਤੇਰਾ ਰੱਬ ਭਲਾ ਕਰੇ, ਪਾਪਾ ਜੀ ਨੇ ਫਿਲਮ ਕਿਹੜੀ ਦਿਖਾਈ ਤੀ ਇਹਨਾਂ ਨੂੰ?
ਜਿਉਣਾ ਮੋੜ।
ਜਿਉਣਾ ਮੋੜ।
ਜਿਉਣਾ ਮੋੜ ਛੱਤਰ ਚੜਾਉਣ ਚੱਲੇ ਆ।
ਹਾਂ।
ਪਿੱਛੇ ਨਾ ਮੁੜ ਕੇ ਦੇਖੀਂ ਜਿਉਣਿਆ।
ਉਹ ਦੇਖੀ ਤੀ ਭਾਈ।
ਸਿੱਧਾ ਹੀ ਸਿੱਧਾ।
ਪਹਿਲੀ ਵਾਰ ਹੈ।
ਹਾਂ।
ਹਾਂ।
ਲੈ, ਕੱਲ੍ਹ ਮੈਂ ਉੱਥੇ ਤੇ ਆਂਦੀ ਤੀ ਚਲੀ। ਪਿੰਡ ਦੇ ਜਦ ਮੈਂ ਗਈ ਤੀ ਉਹ ਕਿਆ ਕਰਨ, ਬੱਸ 'ਚ ਉੱਥੇ। ਪਾਪਾ ਮੈਨੂੰ ਬੁਲਾਉਣ ਚਲੇ ਗਿਆ। ਹਾਂ। ਵੀ
ਹਾਂ, ਜਦ ਅਸੀਂ ਅਲਮਾਰੀਆਂ ਲੈਣ ਜਾਣਾ ਤਾਂ ਤੁਸੀਂ ਗਏ ਵੇ ਤੇ।
ਹਾਂ, ਜਸਮੀਨ ਕਹਿੰਦੀ ਵੀ ਮੰਮੀ ਤੂੰ ਫੋਨ ਲੈ ਜਾ, ਵੀ ਤੈਨੂੰ ਫੋਨ ਕਰ ਦੂੰਗੇ। ਫੋਨ ਉਹ ਮੈਡਮ ਦਿੰਦੀ ਨਹੀਂ ਹੈਗੀ, ਉਹ ਮੇਰਾ ਫੋਨ ਘਰੇ ਰੱਖੀ ਬੈਠੀ ਸੀ।
ਨੂਰ।
ਨੂਰ। ਮੈਂ ਚਲੇ ਗਈ, ਮੈਂ ਕਿਹਾ ਛੱਡ ਪਰਾਂ, ਚੱਲ ਫੋਨ ਇੱਥੇ ਹੀ ਛੱਡ ਦਿੰਦੀ ਹਾਂ। ਉਹ ਤੋਂ ਬਾਅਦ ਪਾਪਾ ਲੈਣ ਚਲੇ ਗਿਆ ਮੈਨੂੰ, ਕਹਿੰਦਾ ਮੈਂ ਲਿਆਉਣਾ ਜਾ ਬੁਲਾ ਕੇ। ਮੈਂ ਆਉਂਦੀ ਤੀ ਚਲੀ ਗਲੀ 'ਚ। ਮੈਨੂੰ ਕਹਿੰਦਾ ਆ ਜਾ। ਵੀ ਘਰਾਂ ਵੀ ਮੈਂ ਵੀ ਦਵਾਈ ਜਾਣਾ। ਜਸਮੀਨ ਨੇ ਵੀ ਜਾਣਾ, ਮੈਂ ਕਿਹਾ ਠੀਕ ਹੈ। ਤਾਂ ਸਾਈਕਲ ਲਈ ਆਂਦੇ ਤੇ। ਕਹਿੰਦਾ ਅੱਜ ਬਹਿ ਜਾ ਸਾਈਕਲ ਤੇ। ਮੈਂ ਕਿਹਾ ਨਾ ਬਾਬਾ ਰਹਿਣ ਦੇ, ਮੈਂ
ਨਹੀਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ।
ਕਹਿੰਦਾ ਕਿਉਂ, ਹੁਣ ਕਿਆ ਡਰ ਲੱਗਦਾ? ਮੈਂ ਕਿਹਾ ਨਾ, ਹੁਣ ਨਹੀਂ ਡਰ ਹੀ ਲੱਗਦਾ ਭਾਈ, ਮੇਰੇ ਵੀ ਗੋਡੇ ਟੁੱਟਣੇ ਤੇ ਤੁਹਾਡੇ ਵੀ ਟੁੱਟਣੇ ਆ। ਬਹਿ ਜਾਊਂਗਾ ਮੰਜੇ।
ਲੈ ਦੱਸ ਮੰਮੀ, ਪਾਪਾ ਜੀ ਨੇ ਕਿਤੇ ਪਾਪਾ ਜੀ ਨੇ ਕਿਤੇ ਪਾਪਾ ਜੀ ਨੇ ਕਿਤੇ ਥੋੜਾ ਢੋਇਆ ਭਾਈ, ਮੈਂ ਮੂਹਰੇ ਡੰਡੇ ਪਰ ਚੁੰਨੀ ਲਪੇਟ ਕੇ ਬਹਿ ਜਾਣਾ।
ਕਹਿੰਦਾ ਆ ਜਾ, ਬਹਿ ਜਾ, ਲੈ ਲੈ ਜਮਾ। ਮੈਂ ਨਹੀਂ ਬੈਠਣਾ। ਹੋਰ?
ਹੋਰ ਪਿੱਛੇ ਮੰਮੀ ਨੇ ਬਹਿ ਜਾਣਾ, ਜਾ ਰਹੀ ਆ ਗੱਡੀ। ਹਾਂ।
ਆ ਦੇਖੋ ਮਾੜੇ ਜਿਹੇ ਖੜੇ ਹੋ ਕੇ ਉਰੇ।
ਗੱਡੀ ਜਾ ਰਹੀ ਧੂੜਾਂ ਹਾਂ।
ਖੜੇ ਹੋ ਕੇ ਉਰੇ ਨੂੰ ਤਾਂ ਆਓ। ਇੱਕ ਚੀਜ਼ ਦਿਖਾਣੀ।
ਕਿਹੜੀ?
ਮਸ਼ੀਨ ਨੂੰ ਨਜ਼ਰ ਮਾਰਿਓ, ਕਿੱਥੇ ਖੜੀ ਆ ਉਹ? ਮੈਂ ਤਾਂ ਹੱਥ ਹੀ ਨਹੀਂ ਲਾਇਆ।
ਕਿੱਥੇ? ਅੱਛਾ, ਆਹ ਵਾਲਾ ਸੁੱਚ ਖਰਾਬ ਆ?
ਹਾਂ।
ਚੱਲ ਕੋਈ ਨਾ।
ਆ ਦੇਖੋ, ਆ ਚੱਲ ਪਈ।
ਚੱਲ ਪਈ, ਚੱਲਦੀ ਤਾਂ ਹੈਗੀ।
ਇਹ ਖੜ ਜਾਂਦੀ ਆ, ਫੇਰ ਆ ਕੇ ਬੰਦੇ ਨੂੰ ਚਲਾਉਣੀ ਪੈਂਦੀ ਆ।
ਅੱਛਾ, ਮਤਲਬ ਕੰਮ ਨਹੀਂ ਖੜਾ, ਚੱਲਦਾ ਕੰਮ।
ਖੜ ਜਾਂਦਾ ਏ।
ਓਏ, ਸਵੇਰ ਤੋਂ ਲੈ ਕੇ
ਉਹ ਪਾਣੀ ਨਿਕਲ ਗਿਆ।
ਦੀਦੀ, ਪਾਣੀ ਕੱਢਣ ਨੂੰ ਕਿਹਾ ਸੀ ਨਾ।
ਮੇਰੀ ਗੱਲ ਸੁਣ। ਸਵੇਰ ਤੇ ਲਾ ਕੇ ਨਾ ਰਾਤ ਨੂੰ 8-9 ਵੱਜ ਜਾਂਦੇ ਕੱਪੜੇ ਧੋਂਦੀ ਨੂੰ, ਆਹੀ ਕੁਛ ਰੁਕਦੀ ਆ, ਘੜੀ ਵਾਰ ਰੁਕ ਜਾਂਦੀ ਆ।
ਚੱਲ ਕਰਾ ਦਿੰਦੇ, ਇਹਦਾ ਹੱਲ ਕਰ ਦਿੰਦੇ।
ਹੋਰ ਇਹਦਾ ਹੱਲ ਕਰ ਭਾਈ।
ਲਓ ਜੀ ਭਾਈ, ਸਾਗ ਲੱਗ ਗਿਆ ਸਾਡਾ ਰਿੱਝਣ ਐਨ।
ਤਕੜ, ਤਕੜ, ਤਕੜ।
ਹਾਂ, ਤੇ ਹਾਂ।
ਇਹਦਾ ਲਾਈਟ ਵੀ ਤੰਗ ਕਰਦੀ ਆ ਕੱਲ੍ਹ ਦੀ ਉਹ।
ਬਹਿ ਜਾ, ਬਹਿ ਜਾ ਹੋ ਗਈ।
ਭਾਈ ਨੂੰ ਫੋਨ ਕਰ ਦਿਓ ਵੀ ਆ ਕੇ ਸਾਡੀ ਲਾਈਟ ਦੇਖ ਲੈ।
ਕੋਈ ਨਾ, ਕਰ ਦਿੰਦੇ ਆ।
ਤੂੰ ਆਂਦਾ।
ਚਲੋ, ਮੈਂ ਹੁਣ ਜਾਣਾ ਜੀ ਕਿਤੇ ਕੰਮ। ਜੇ ਮੈਂ ਹੁੰਦਾ ਘਰਾਂ, ਤੁਹਾਨੂੰ ਸਾਰਾ ਸਾਗ ਬਣਦਾ ਦਿਖਾਣਾ ਤਾ।
ਇਹ ਭਾਈ ਅਸੀਂ ਤੋੜਦੇ ਵੀ ਦਿਖਾਉਣਾ ਤਾ।
ਹਾਂ।
ਵੀ ਕਿਆ ਕੁਛ ਪਾਇਆ।
ਬਿਲਕੁਲ।
ਪਰ ਜੈਸਮੀਨ ਢਿੱਲੀ ਤੀ, ਫਿਰ ਦਵਾਈ ਨੂੰ ਜਾਣਾ ਤਾ ਇਹਨਾਂ ਨੇ, ਬਿਮਾਰ ਪਈ ਤੀ ਇਹ। ਠੀਕ ਨਹੀਂ ਤੀ ਹੈਗੀ।
ਕੋਈ ਨਹੀਂ ਹੁਣ।
ਤਾਂ ਕਰਕੇ ਹੁਣ ਬਿੰਦਾ ਦੁੱਧ ਬਣ ਗਿਆ ਵਾ ਤਾਂ ਭਾਈ।
ਬਿਲਕੁਲ, ਬਿਲਕੁਲ।
ਤਾਂ ਕਰਕੇ ਨਹੀਂ ਬਣਾ ਹੋਇਆ। ਤੁਹਾਨੂੰ ਸਾਰਾ ਕੁਝ ਦਿਖਾਣਾ ਤੇ ਕਿਆ ਕੁਛ ਪਾਇਆ ਸੀ।
ਬਿਲਕੁਲ, ਅੱਜ ਕਈ ਆਈਟਮਾਂ ਪਾਈਆਂ ਸਾਗ 'ਚ।
ਨਹੀਂ, ਅੱਠ, ਨੌ, 9-10 ਆਈਟਮਾਂ ਪੈ ਗਈਆਂ।
ਫੇਰ
ਇਹ ਸਿਆਲੇ ਦਾ ਸਾਗ ਆ, ਰੋਹੀ ਦਾ ਨਹੀਂ ਹੈਗਾ।
ਇਹ ਅਸਲ 'ਚ ਟੌਪ ਦਾ ਸਾਗ ਇਹ ਬਣਨਾ ਅੱਜ ਵਾਲਾ।
ਆਹ ਟਾਈਮਾਂ 'ਚ ਆਪਣੀ ਸ਼ਾਪਿੰਗ ਚੱਲਦੀ।
ਹਾਂ, ਲਓ ਜੀ, ਇੱਧਰ ਹੁਣ ਬਲੀ ਅੱਗ ਮੰਮੀ, ਆਹ ਨਵੀਆਂ ਲੱਕੜੀਆਂ ਨਾਲ। ਬੱਲਾ ਬੱਲਾ, ਹੁਣ ਤਾਂ ਪੈਰਾਂ ਪਰ ਨੂੰ ਛਿੱਟੇ ਮਾਰਦਾ ਇਹ।
ਕਿਆ ਤਰੀਕ ਆ ਅੱਜ ਦੀ? 16, 17?
ਅੱਜ ਹੋ ਗਈ 18 ਹੋ ਗਈ।
ਆਪਣੀ ਪ੍ਰੀ ਵੈਡਿੰਗ ਚੱਲਦੀ ਆ।
ਅੱਜ ਪ੍ਰੀ ਵੈਡਿੰਗ 18 ਨੂੰ ਕਰਾਈ ਤੀ। ਠੀਕ ਆ। ਉੱਥੇ ਚੱਲਦੀ।
ਚੱਲਦੀ ਆ, ਜਿੱਥੇ ਬਣਾਈ ਸੀ।
ਚਲੋ।
ਹਾਂ।
ਮੇਰਾ ਨੂੰ
ਤਾਂ ਚੱਲਦੀ ਭਾਈ।
ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।